ਪਤਾ ਨਹੀਂ ਕੀ ਕਰਦੀ ਫਿਰਦੀ ਐ। ਇਹ ਕੀ ਕਰਦੀ ਫਿਰਦੀ ਐ Shamko?
ਆ ਸੀਗੀ ਮੈਂ, ਦੱਸ ਕੀ ਕਰਨਾਗਾ।
ਆਹ ਬੂਦਰਾਂ ਦਾ ਸਾਂਭ ਲਿਆ ਕਰ।
ਲੈ ਬੁੱਧਰਾ ਨੂੰ ਦੱਸ ਕੀ ਹੁੰਦਾ, ਇਹ ਹੈ ਨਾ ਮੈਨੂੰ ਉਹ ਕਹਿੰਦੀ ਸੀ ਪਾਰਲਰ ਵਾਲੀ ਵੀ ਤੂੰ ਗੁੱਤ ਨਹੀਂ ਕਰਨੀ।
ਗੁੱਤ ਨਹੀਂ ਕਰਨੀ, ਜੇ ਰੋਟੀ ਪਾਣੀ ਬਣਾਉਣੀ ਵਿੱਚ ਵਾਲ ਆ ਜਾਂਦੇ ਤਾਂ ਹੀ ਆਂਦਾ ਵਾਲ। ਆ ਦੇਖ, ਆਹ ਚੱਜ ਕਰਦੀ ਐ ਤੂੰ।
ਓਹੋ ਨਹੀਂ ਬੰਦੇ, ਉਹੀ ਕਰੀ ਜਾਨੀ ਰਹਿਨੀ ਆ ਤੂੰ ਤਾਂ।
ਇਹ ਰੋਟੀ ਪਾਣੀ ਬਣਾਉਣੀ ਆ, ਸਬਜ਼ੀ ਰੋਟੀ, ਉਦੋਂ ਇਹਨਾਂ ਨੂੰ ਗਾਲ ਲਿਆ ਕਰ, ਫੂਕ ਲਿਆ ਕਰ, ਬੰਨ ਲਿਆ ਕਰ।
ਬੇਬੇ ਬੰਨ ਲੈਨੀ ਆ ਕਿ ਤੂੰ ਨਾ ਬਸ ਤੂੰ ਐਂ ਕਾਹਤੋਂ ਕਰਦੀ ਹੁੰਨੀ?
ਨਾਲੇ ਆ ਕੋਲੇ ਲਈ ਬੈਠੀ ਐ ਦੇਖੀ।
ਲੈ ਪਾ ਲੈਨੀ ਆ ਬੇਬੇ।
ਚੱਜ ਹੀ ਨੀ ਤੈਨੂੰ, ਕਿੱਥੇ ਆਊਗਾ ਚੱਜ? ਹਾਏ,
ਸੋਹਣੇ ਲੱਗਦੇ ਨੇ ਆਏ। ਉਹ ਕਹਿੰਦੀ ਤੂੰ ਐਂ ਛੱਡ ਕੇ ਰੱਖਿਆ ਕਰ, ਕਹਿੰਦੀ ਫਿਰ ਇਹਨਾਂ 'ਚ ਵਲ ਨਹੀਂ ਪੈਣੀਗੀ।
ਚੁੱਪ ਕਰਕੇ ਨਾ ਪਾਲਾ ਰਬੜ ਬੈਣ ਜੀ, ਹੋਰ ਨਾ ਮੈਥੋਂ ਸੁਣ ਲਈ।
ਬੇਬੇ ਨਾ ਤਾਂ ਤੂੰ ਉਰੇ ਟਿਕਦੀ ਆ, ਨਾ ਤੂੰ ਉੱਥੇ ਟਿਕਦੀ ਸੀ। ਹੈਂ, ਮੇਰੀ ਗੱਲ ਸੁਣ, ਪਹਿਲਾਂ ਤਾਂ ਤੂੰ ਉੱਥੇ ਉਹਦੇ ਨਾਲ ਵੱਡੇ ਉਹਦੇ ਪਾਪੇ ਨਾਲ ਤੂੰ ਉਹਦੇ ਨਾਲ ਵੀ ਲੜੀ ਜਾਂਦੀ ਰਹਿੰਦੀ ਸੀ।
ਵੱਡੇ ਭਾਪੇ ਨਾਲ ਕੀ ਲੜਾਈ ਤਾਂ ਤੁਸੀਂ ਕਰਾਉਣੀ ਸੀ ਸਾਡੀਆਂ। ਉਧਰੋਂ ਉਹਨਾਂ ਦੀ ਨੀ ਮਾਨ ਹੈਗੀ ਬਹੂ, ਉਧਰੋਂ ਤੂੰ ਨੀ ਮਾਨ ਹੈਗੀ। ਤੂੰ ਸਿੱਧਰੀ ਐ, ਉਹ ਚਲਾਕੋ ਐ ਵਾਲੀ ਜਿਆਦੇ।
ਛਿੱਦਰੇ ਕਾਹਤੋਂ ਆਂਗੀ ਬੇਬੇ?
ਨਾ ਹੋਰ ਕੀ ਐ, ਤੂੰ ਸੁਆਹ ਐ ਹੋਰ।
ਲੈ ਗੋਲ ਗੋਲ ਤਾਂ ਰੋਟੀਆਂ ਬਣਾਉਣੀ ਹੁੰਨੀ ਆ ਮੈਂ, ਸਬਜ਼ੀ ਕਿੰਨੀ ਸਵਾਦ ਹੁੰਦੀ ਦੇਖ ਲੈ।
ਆ ਰੋਟੀ ਤੇ ਰੋਟੀ ਉੱਥੇ ਪਕਾਉਂਦੀ ਪਕਾਉਂਦੀ ਖਾ ਖਾ ਦੇਖੀ ਜਾਊ, ਦਾਲ ਸਵਾਦ ਐ, ਰੋਟੀ ਸਵਾਦ ਐ।
ਫਿਰ ਤੂੰ ਨਖਰੇ ਬਾਹਲੇ ਕਰਦੀ ਬੇਬੇ, ਉਹ ਮੈਂ ਤਾਂ ਦੇਖਦੀ ਹੁੰਨੀ ਆ।
ਨਖਰੇ ਵਾਲੇ
ਮੈਂ ਪਹਿਲੀ ਰੋਟੀ ਬਣਾ ਕੇ ਊਂ ਤਾਂ ਕਹਿੰਦੇ ਕੁੱਤੇ ਨੂੰ ਪਾਉਂਦੇ ਹੁੰਦੇ, ਸੱਚ ਆਪਣੇ ਜੈਕੀ ਨੂੰ ਪਾਉਣੀ ਹੁੰਨੀ ਆ ਤਾਂ ਮੈਂ ਦੂਜੀ ਰੋਟੀ ਫਿਰ ਮੈਂ ਆਪ ਭੋਗ ਲਵਾਉਣੀ ਹੁੰਨੀ ਆ ਪਹਿਲਾਂ ਵੀ ਦੇਖਾ ਸਵਾਦ ਆ।
ਭੋਗ ਲਵਾਉਂਦੀ ਹੁੰਦੀ ਐ, ਆਪ ਹੀ ਭੋਗ ਲਾ ਲੈਂਦੀ ਐ, ਉਹੀ ਹੱਥਾਂ ਨਾਲ ਰੋਟੀਆਂ ਪਕਾਉਂਦੀ ਐ।
ਹੂੰ।
ਕੀ ਤੂੰ ਤੈਨੂੰ ਮੈਂ ਕਹਾਂ, ਨਾ ਤੈਨੂੰ ਸੰਗ ਆਉਂਦੀ ਐ, ਨਾ ਕੋਈ ਮੇਰੀ ਗੱਲ ਦੀ ਸਮਝ ਆਉਂਦੀ ਐ ਤੈਨੂੰ।
ਬੇਬੇ ਊਂ ਦੇਖੀ ਉੱਥੇ ਆਪਣੇ ਪੱਕਾ ਸੀਗਾ ਘਰ, ਆ ਤਾਂ ਜਮੀ ਕੱਚਾ ਗਾ।
ਫਿਰ ਕੱਟਿਆ ਨਹੀਂ ਗਿਆ ਥੋਥੋਂ, ਮੈਂ ਕੀ ਕਰਾਂ? ਉਧਰੋਂ ਉਹਦੀ ਨੂੰਹ ਨੀ ਘੱਟ ਸੀਗੀ ਮਨਜੀਤ ਦੀ, ਉਧਰੋਂ ਤੂੰ ਨੀ ਘੱਟ ਸੀ, ਕੀ ਕਰੀਏ? ਕਦੇ ਬੰਦਿਆਂ ਨੂੰ ਵੜਵਾ ਕੇ ਮਾਰ ਦੇਵਾਂਗੀ, ਤੁਹਾਡਾ ਕੋਈ ਜਾਣਾ ਨਹੀਂ।
ਲੈ ਬੰਦਿਆਂ ਨੂੰ ਅਸੀਂ ਕਾਹਦੇ ਵਾਸਤੇ ਵੜਵਾਉਣਾ, ਤੂੰ ਤਾਂ ਊਂ ਹੀ ਮਾਰੀ ਜਾਂਦੀ ਰਹਿੰਦੀ ਹੈਗੀ। ਹੁਣ ਇੱਥੇ ਪਤਾ ਨੀ ਕਿਹੋ ਜਿਹਾ ਕੋਈ ਟੱਕਰੂਗਾ ਦੱਸ, ਜੇ ਉਰੇ ਹੋਇਆ ਕੋਈ ਲੜਾਈ ਵਾਲਾ।
ਉਹਦੇ ਉਹਦੇ ਜਲੂਸ ਘੱਟ ਕੱਢਿਆ ਤੁਸੀਂ, ਬੋਕਰਾਂ ਨਾਲ ਲੜਦੀਆਂ ਸੀ ਪਤਾ ਹੈ?
ਅਗਲੀ ਨੇ ਮੇਰੇ ਦੱਬ ਕੇ ਮਾਰਿਆ, ਫਿਰ ਮੈਂ ਮਾਰਿਆ।
ਮਾਰਿਆ ਵਾ, ਉਹੀ ਤਾਂ ਮੈਂ ਕਹਿੰਦੀ ਆ। ਹੁਣ ਵਧੀਆ ਹੋ ਗਿਆ, ਉਹ ਵੀ ਖੁਸ਼, ਤੂੰ ਵੀ ਖੁਸ਼। ਹੁਣ ਟੱਕਰਾਂ ਕੰਧਾਂ ਨਾਲ ਤਾਂ ਮੈਂ ਮਾਰ ਲਊ, ਉਹ ਤਾਂ ਹੁਣ ਹੈ ਨਹੀਂ ਉਰੇ।
ਉਹ ਨਾ ਮੇਰਾ ਜੀ ਜਾ ਨਹੀਂ ਲੱਗਦਾ, ਖੁਰਕ ਜੀ ਉੱਠੀ ਜਾਂਦੇ ਐ, ਜੀ ਕਰਦਾ ਵੀ ਲੜਾਈ ਜੀ ਕਰ ਲਾਂ, ਕਿਹਦੇ ਨਾਲ ਕਰਾਂ।
ਅੱਛਾ, ਹਜੇ ਵੀ ਕੁਰਕੁੱਟਦੀ ਐ?
ਖੁਰਕ ਤਾਂ ਐ ਉੱਠਦੀ ਆ। ਹੁਣ ਇੱਥੇ ਦੋਨੇ ਬੈਠੇ, ਉੱਥੇ ਜੀ ਤਾਂ ਲੱਗਿਆ ਰਹਿੰਦਾ ਸੀ ਪਰੇ, ਵਧੀਆ ਬੋਲ ਬੁਲਾਰਾ ਹੁੰਦਾ ਰਹਿੰਦਾ ਸੀ, ਮਾੜੀ ਮਾੜੀ ਗੱਲ ਤੇ ਲੜ ਪੈਂਦੇ ਸੀ, ਮੇਰਾ ਤਾਂ ਐਂ ਜੀ ਲੱਗਿਆ ਰਹਿੰਦਾ ਸੀਗਾ।
ਆਹੋ, ਲੋਕਾਂ ਦਾ ਇਕੱਠ ਕਰ ਲਿਆ ਸੀ, ਜਲੂਸ ਖਾਨਾ ਕੱਢਦੀਆਂ ਸੀ ਤੁਸੀਂ ਦੋਨੇ ਜਾਣੀਆਂ। ਮੈਨੂੰ ਤਾਂ ਸ਼ਰਮ ਦੀ ਮਾਰੀ ਮੈਂ ਤਾਂ ਅੰਦਰ ਬੈਠੀ ਸੀਗੀ, ਮੈਂ ਦੇਖਦੀ ਸੀ ਵੀ ਲੋਕ ਕਿਵੇਂ ਖੜੇ ਆ, ਬੂਹਾ ਮਰ ਜਾ।
ਤੂੰ ਤਾਂ ਊਂ ਹੀ ਸ਼ਰਮ ਦੀ ਮਾਰੀ ਰਹਿੰਦੀ ਆ। ਤੇ ਨਾਲੇ ਸੱਚ ਮੈਂ ਨਾ ਉਹ ਜੀ ਕਰੀ ਜਾਂਦਾ ਸੀਗਾ, ਜਿਹੜੀਆਂ ਆਪਾਂ ਹਨਾ ਚਿੜੀਆਂ ਲਿਆਂਦੀਆਂ ਨੇ, ਉਹਨਾਂ ਵਾਸਤੇ ਪਿੰਜਰਾ ਲਿਆਉਣਾ ਸੀਗਾ।
ਹਾਂ, ਹੋਰ ਤਾਂ ਕੋਈ ਚੱਜ ਨਹੀਂ, ਚਿੜੀਆਂ ਲਈ, ਕੁੱਤਾ ਰੱਖੀ ਬੈਠੀ ਐ, ਖਰਗੋਸ਼ ਰੱਖੀ ਬੈਠੀ ਐ, ਹਜੇ ਹੋਰ ਪਤਾ ਨਹੀਂ ਕੀ ਕੁਛ ਕਰੇਂਗੀ। ਹੋਰ ਕੋਈ ਚੱਜ ਦਾ ਕੰਮ ਕਰ ਲਿਆ ਕਰ।
ਦੇਖ ਬੇਬੇ, ਚੱਜ ਦਾ ਕੰਮ ਤਾਂ ਮੈਂ ਚੱਜ ਦਾ ਹੀ ਕਰਿਆ ਇਹ। ਅੱਜ ਕੱਲ ਦੇਖ ਤੈਨੂੰ ਪਤਾ ਹੁਣ ਬੰਦੇ ਤਾਂ ਪਿਆਰ ਕਰਦੇ ਨਹੀਂ, ਹੁਣ ਪੰਛੀਆਂ ਨੂੰ ਪਿਆਰ ਕਰਨਾ ਪੈਂਦਾ ਗਾ ਫਿਰ।
ਆਹੋ,
ਹਾਂ।
ਆ ਪਿਆਰ ਤੋਂ ਬਿਨਾਂ ਹੀ ਫਿਰ ਮੈਥੋਂ ਸੁਣੇਗੀ? ਤਿੰਨ ਚਾਰ ਜੰਮ ਛੱਡੀਆਂ ਜਿਹੜੀਆਂ, ਉਹ ਪਿਆਰ ਬਿਨਾਂ ਹੀ ਹੋ ਗਈਆਂ।
ਓ ਬੇਬੇ, ਐਂ ਕਾਹਤੋਂ ਕੋਈ ਨਹੀਂ, ਤਾਂ ਪੁੱਠੀਆਂ ਗੱਲਾਂ ਨਾ ਕਰਿਆ ਕਰੋ।
ਪੁੱਠੀਆਂ ਤੂੰ ਕਰਦੀ ਆਂ, ਫਿਰ ਮੈਂ ਤਾਂ ਮੂੰਹ ਚੋਂ ਨਿਕਲ ਜਾਂਦੀਆਂ ਫਿਰ ਉਹੀ।
ਮੈਂ ਤਾਂ ਉਹ ਪਿਆਰ ਦੀ ਗੱਲ ਕਰਦੀ ਵੀ ਪਿਆਰ ਨਾਲ ਨਹੀਂ ਬੋਲਦੀ। ਹੁਣ ਤੂੰ ਸਾਰਾ ਦਿਨ ਦੇਖ ਲੜਦੀ ਰਹਿੰਦੀ ਆ ਹਨਾ, ਮਾੜੇ ਮੋਟੇ ਤਾਂ ਪਿਆਰ ਲੱਗੂ, ਇੱਧਰ ਕੁੜੀਆਂ ਰਹਿ ਗਈਆਂ ਲੈ।
ਤੇ ਫਿਰ ਹੋਰ, ਉਹ ਕਿ ਪਿਆਰ ਪਿਆਰ ਤਾਂ ਕੋਈ ਕਰਦਾ ਨਹੀਂ, ਹੋਰ ਕੌਣ ਕਰੇ ਪਿਆਰ ਬਈ?
ਬੇਬੇ, ਤੂੰ ਵੀ ਬਾਹਲੀ ਪੁੱਠੀ ਚੱਲਦੀ ਆ। ਸੱਚ ਜੇ ਵੱਡਾ ਪਾਪਾ ਉਰੇ ਆਪਾਂ ਨੂੰ ਮਿਲਣ ਆ ਗਿਆ ਜੇ ਕਿਤੇ, ਹੈਂ? ਮੈਨੂੰ ਤਾਂ ਨਹੀਂ ਲੱਗਦਾ ਪਰ ਉਹ ਆਉਣ ਦੇ ਦੂਗੀ, ਆਉਣ ਨਹੀਂ ਦਿੰਦੀ।
ਨਹੀਂ, ਮੈਂ ਤਾਂ ਐਂ ਕਹਿੰਦੀ ਆਵੇ ਹੀ ਨਾ ਉਹ। ਪਤਾ ਕਿੰਨੀ ਕੁਛ ਭੌਂਕਦੀ ਸੀ ਉਹਦੇ ਕੁੱਤੇ ਵਾਂਗੂ, ਜੀਭ ਤਾਂ ਉਹਦੀ ਐਡੀ ਲੱਗੀ ਹੋਈ ਐ। ਮੈਂ ਤਾਂ ਚੁੱਪ ਕਰ ਗਈ, ਮੈਂ ਕਿਹਾ ਐਵੇਂ ਬੰਦੇ ਵੜ ਕੇ ਮਰ ਜਾਣਗੇ, ਪੁੱਤ ਆਪਦੇ ਤੇ ਕੀ ਫਾਇਦਾ ਜਾਊ। ਇਹ ਤੀਵੀਂ ਨੂੰ ਤਾਂ ਅਕਲ ਨਹੀਂ ਹੈਗੀ ਬੋਲਣ ਦੀ, ਕਿੰਨਾ ਬੋਲੀ ਜਾਂਦੀ ਸੀ। ਆਹੋ ਘਰ ਖਵਾਤਾ, ਫਲਾਨਾ ਕਰਤਾ, ਉਹਦਾ ਕਾਲਜਾ ਖਾ ਗਈ ਮੈਂ ਘਰ।
ਲੈ ਫੇਰ ਕੀ ਹੋ ਗਿਆ ਲੜਦੀ? ਮੇਰੀ ਗੱਲ ਸੁਣ, ਤੂੰ ਕਿਹੜਾ ਟਿਕਦੀ ਆ? ਤੂੰ ਤਾਂ ਆਪ ਬਰਾਬਰ ਬੋਲਦੀ ਰਹਿੰਦੀ ਆ। ਹੁਣ ਜੇ ਵੱਡਾ ਪਾਪਾ ਤੇਰੇ ਨਾਲ ਗੱਲ ਕਰਦਾ ਸੀ ਤਾਂ ਹੀ ਲੜਦੀ ਆ ਉਹ, ਉਹਨੂੰ ਐਂ ਰਹਿੰਦਾ ਵੀ ਕੀ ਪਤਾ ਕੋਈ ਗੱਲ ਹੋਵੇ ਇਹਦੇ
ਗੱਲ ਕਰਨ ਨਾਲ ਮੈਂ ਕੁਛ ਲਾਹ ਲੈਂਦੀ ਸੀ ਉਹਦੇ ਨਾਲ? ਕੁੱਤੇ ਵਾਂਗੂ ਭੌਂਕੀ ਜਾਂਦੀ ਸੀ ਉਹਦਾ।
ਚੱਲ ਕੋਈ ਨਾ। ਦੇਖੀ ਬੇਬੇ, ਮੈਂ ਜੁੱਤੀ ਲਿਆਈ ਸੀ।
ਪਰ ਹੁਣ ਉੱਤੇ ਧਰ ਦੇ, ਮੇਰੀ ਝੋਲੀ 'ਚ ਧਰ ਦੇ ਲੈ।
ਐਂ ਤਾਂ ਲੈ ਧਰ ਦਿੰਨੀ ਆ।
ਮਾਰੂ ਕੰਨ ਦੀ ਜੜ 'ਚ ਤੇਰੇ ਮੈਂ।
ਚੰਗਾ, ਜਾਨੀ ਆ ਮੈਂ, ਚਿੜੀਆਂ ਨੂੰ ਪਾਣੀ ਧਰ ਕੇ ਆਉਣੀ ਆ।
ਚਾਹ ਚੂ ਨਾ ਕਰੀਂ, ਚਿੜੀਆਂ ਦੀ ਬਣ ਗਈ ਛੇਤੀ।
ਤੈਨੂੰ ਵੀ ਪਿਆ ਦੂੰ ਚਾਹ, ਕੋਈ ਨਾ।
ਪਿਆ ਦੂ ਇਹ ਚਾਹ। ਚੱਜ ਦਾ ਕੰਮ ਕਰ ਲਿਆ ਕਰ ਕੋਈ, ਮੈਥੋਂ ਹੋਰ ਨਾ ਖਾ ਲਈਂ ਛਿੱਤਰ। ਬੇਅਕਲ ਜਿਹੀ, ਕਿੱਥੋਂ ਰੱਬ ਨੇ ਮੱਥੇ ਮਾਰੀ ਆ ਮੇਰੇ।
ਓਏ, ਬਾਹਰ ਨਾ ਨਿਕਲੋ। ਆ ਲਓ ਪਾਣੀ, ਪਾਣੀ, ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀ ਲਓ। ਯਾਰ ਬਿੱਠਾਂ ਤੁਸੀਂ ਇੱਧਰ ਕਾਹਤੋਂ ਕਰ ਦਿੰਦੇ ਹੋ? ਲੈ ਪਾਣੀ ਪੀ ਲਓ। ਬੇਬੇ ਲੜੀ ਜਾਂਦੀ ਆ, ਤੁਹਾਡੇ ਵਾਸਤੇ ਨਾ ਮੈਂ ਲੱਸੀ ਲੈ ਕੇ ਆਉਣੀ ਆ, ਚੰਗਾ? ਹੋਰ ਉਹ ਮੇਰੇ ਨਾਲ ਲੜਦੀ ਹੀ ਰਹਿੰਦੀ ਹੈ। ਹਾਂ, ਹੁਣ ਤੁਸੀਂ ਨਾ ਪਾਣੀ ਪੀ ਲਓ, ਠੀਕ ਆ? ਚੋਗਾ ਵੀ ਪਾਤਾ ਤੁਹਾਨੂੰ। ਓਏ, ਦੰਦੀ ਵੱਢ ਲੈਣੀ ਸੀ ਓਏ। ਇੱਕ ਕਿੱਧਰ ਗਈ? ਖਾਜੋ, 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 ਖਾਜੋ। ਬਾਹਰ ਨਹੀਂ ਨਿਕਲਣਾ ਤੁਸੀਂ। ਬਸ ਹੁਣ ਤਾਂ ਮੈਂ ਕੁੰਡਾ ਲਾਤਾ। ਚੱਲ ਬੇਬੇ ਲਾ ਦੂਗੀ ਆਹ ਰੱਸੀ ਤਾਂ, ਬੇਬੇ ਆਪੇ ਬੰਨ੍ਹ ਦੂਗੀ। ਮੈਂ ਲੱਸੀ ਲੈ ਕੇ ਆਉਣੀ ਆ। ਸੱਚ ਖਰਗੋਸ਼ ਕਿੱਥੇ ਹੈਗਾ? ਉਹ ਬੈਠਾ ਗਾ। ਖਰਗੋਸ਼ ਨੂੰ ਵੀ ਖੀਰਾ ਪਾ ਦਾਂ। ਨਾਨੂ, ਨਾਨੂ, ਲੈ ਖੀਰਾ ਖਾ ਲਓ, ਖਾ ਲਓ, ਖਾ ਲਓ, ਖਾ ਲਓ। ਇੱਧਰ ਆ ਕੇ ਖਾ ਯਾਰ, ਆਏ ਫਿਰ ਮੈਨੂੰ ਭੈੜਾ ਲੱਗਦਾ ਗਾ। ਦੂਰ ਜਾ ਕੇ ਖਾਂਦਾ ਦੇਖ ਲੈ, ਮੈਂ ਕਿਹੜਾ ਖੋਹਨੀ ਆ। ਉਰੇ ਆ, ਮੈਂ ਉੱਥੇ ਜਾ ਕੇ ਖਾਣੀ ਆ। ਲੱਗ ਗਿਆ ਚੋਗਾ ਖਾਣ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਆਹੋ, ਮੈਂ ਤਾਂ ਲੱਸੀ ਲੈਣ ਆਈ ਸੀਗੀ ਤੁਹਾਡੇ ਘਰੇ।
ਤੁਸੀਂ ਕਰਨੀ ਲੱਸੀ?
ਮੇਰੇ ਬੇਬੇ ਨੇ ਨਹਾਉਣਾ ਸੀਗਾ, ਨਾਲ ਮੈਂ ਚਿੜੀਆਂ ਨੂੰ ਪਾਉਣੀ ਆ।
ਕਾਸ ਨੂੰ?
ਕੀ ਹੋ ਗਿਆ ਸੀ ਸਰਪੰਚ ਸਾਹਿਬ ਜੀ, ਆਹ ਹੱਥ ਆ ਗਿਆ।
ਆ ਦੁਬਾਰੇ ਕਹੀ, ਕੀ ਕਹਿੰਦੀ ਸੀ?
ਚਿੜੀਆਂ ਨੂੰ।
ਹਾਂ ਓਏ ਰੱਬਾ, ਉਹ ਚਿੜੀਆਂ ਨੂੰ ਲੱਸੀ ਕਿਹੜਾ ਪਾਉਂਦਾ, ਹੱਥ ਲਵਾਤਾ ਸੀਗਾ।
ਲੈ, ਮੈਂ ਤਾਂ ਦਵਾ ਹੱਥ, ਫਿਰ ਚਿੜੀਆਂ ਖਾਂਦੀਆਂ ਨਹੀਂ ਹੁੰਦੀਆਂ, ਜਿਵੇਂ ਆਪਾਂ ਬਰਫੀ ਖਾਈ ਜਾਂਦੇ ਆ।
ਉਹ ਬਰਫੀ ਖਾਣੀ ਫਿਰ ਮੈਨੂੰ ਪਤਾ ਬਰਫੀ ਖਾਣੀ ਤੂੰ, ਊਂ ਦੱਸ ਦੇ ਭਾਈ ਮੈਂ ਬਰਫੀ ਖਾਈ ਜਾਂਦੀ ਆ।
ਫਿਰ ਮੈਂ ਚਿੜੀਆਂ ਨੂੰ ਪਾਉਣਾ, ਮੈਂ ਚਿੜੀਆਂ ਲਿਆਂਦੀਆਂ ਨੇ, ਅਸੀਂ ਸਾਡੇ ਚਾਰ ਚਿੜੀਆਂ ਲਿਆਂਦੀਆਂ ਸੀ, ਫਿਰ ਐਡਾ ਵੱਡਾ ਪਿੰਜਰਾ ਲਿਆਂਦਾ। ਊਂ ਤਾਂ ਮੇਰੀ ਬੇਬੇ ਲੜਦੀ ਸੀਗੀ ਤੇ ਫਿਰ ਮੈਨੂੰ ਸ਼ੌਂਕ ਜਾ ਬਾਹਲਾ ਗਾ।
ਨਾਲ ਤੂੰ ਇੱਕ ਦਿਨ ਕਹਿੰਦੀ ਮੈਂ ਜਹਾਜ਼ ਲਿਆਉਂਗੀ।
ਜਹਾਜ਼ ਤਾਂ ਜੀ ਸਾਡੇ ਨਾ ਮਾਨਸਾ ਜ਼ਿਲ੍ਹੇ ਦੇ ਵਿੱਚ ਉੱਥੇ ਉਹ ਆ, ਮਿੱਠੂ ਗਵਾੜੀਆ, ਉਹਨੇ ਜਹਾਜ਼ ਲਿਆਂਦਾ ਸੀ ਜੀ, ਦੋ ਜਹਾਜ਼ ਖੜੇ ਨੇ ਉਹਦੇ, ਮੈਂ ਦੇਖ ਕੇ ਆਈ ਸੀ, ਮੈਂ ਵਿੱਚ ਗੇੜੇ ਦੇ ਆਈ ਉਹਦੇ।
ਮਿੱਠੂ। ਜਹਾਜ਼ ਚ ਵੜ ਕੇ?
ਹੋਰ।
ਫਿਰ ਤਾਂ ਹੀ ਖਰੀਦੇ, ਮੈਂ ਕਿਹਾ ਇਹ ਸੁਣਿਆ ਜੀ ਤੂੰ ਕਹਿੰਦੇ ਕਿ ਉਹ ਲਿਆਊਗੀ।
ਮੈਂ ਕਹਿ ਕੇ ਆਈ ਆ, ਉਹ ਕਹਿੰਦਾ ਵੀ ਕੋਈ ਨਾ, ਕਹਿੰਦਾ ਵੀ ਹਜੇ ਇਹਦਾ ਕਹਿੰਦਾ ਮਾੜਾ ਮੋਟਾ ਵੀ ਬਣਾਉਣ ਵਾਲਾ ਰਹਿੰਦਾ ਹਜੇ, ਕਹਿੰਦਾ ਤੁਸੀਂ ਫੇਰ ਲੈ ਜਾਓ, ਅਸੀਂ ਬੁੱਕ
ਜਿਹੜਾ ਉਹ ਕਹਿੰਦੇ ਹੁੰਦੇ ਵੀ ਸਿੱਧਰੀ ਸਿੱਧਰੀ ਤੇਰੇ ਨਾਲ ਹੀ ਤੇਰਾ ਹੋਇਆ।
ਸਿੱਧਰੀ ਕਦੋਂ ਆ ਜੀ, ਮੈਨੂੰ ਤਾਂ ਇੰਨੀ ਨੌਲੇਜ ਆ ਗਈ, ਹਾਂ, ਊਈਂ ਫਿਰ।
ਹੋਰ ਹੋ ਫਿਰ ਕਿਸੇ ਦਾ ਨਾ।
ਮੈਨੂੰ ਤਾਂ ਇੰਨਾ ਪਤਾ ਗਾ ਸਾਰਾ, ਮੈਂ ਦੁਨੀਆਦਾਰੀ ਸਾਰੀ ਘੁੰਮ ਲਈ, ਭਾਵੇਂ ਮੈਂ ਚੰਡੀਗੜ੍ਹ ਜਾ, ਚੰਡੀਗੜ੍ਹ ਜਾ।
ਜਾਇਆ ਹੀ?
ਹੋਰ।
ਕਦੋਂ?
ਚੰਡੀਗੜ੍ਹ ਜਾ ਆਈ, ਨਾਲੇ ਤਾਂ ਉੱਥੇ ਕਰਾਲੀ ਪਿੰਡ, ਮੈਂ ਉਹ ਕਹਿੰਦਾ ਵੀ, ਮੈਂ ਆਖਿਆ ਵੀ ਇਹ ਕਿਹੜਾ ਪਿੰਡ ਆ? ਉਹ ਕਹਿੰਦਾ ਕਰਾਲੀ। ਮੈਂ ਕੰਡਕਟਰ ਨੂੰ ਕਹਤਾ ਪਰਾਲੀ। ਉਹ ਕਹਿੰਦਾ ਕਿੱਥੋਂ ਟਿਕਟ? ਮੈਂ ਕਿਹਾ ਪਰਾਲੀ ਦੀ ਕੱਟ ਦੇ।
ਨਾ ਫਿਰ ਜੇ ਆਹ ਗੱਲ ਕਹੀ ਫੇਰ ਨਹੀਂ ਤੂੰ ਸਿੱਧਰੀ।
ਹਾਂ।
ਹਾਂ, ਫੇਰ ਨਹੀਂ ਤੂੰ ਸਿੱਧਰੀ।
ਹੈ ਹੀ ਨਹੀਂ ਸਿੱਧਰੀ।
ਨਾ, ਫੇਰ ਨਹੀਂ ਤੂੰ।
ਫੇਰ ਤੁਸੀਂ ਆ ਦੇਖ, ਤੁਸੀਂ thank you, thank you. ਤੁਸੀਂ ਮੈਨੂੰ ਵਧੀਆ ਕਹਤਾ। ਉਹ ਸਾਡੇ ਵਾਲੀ ਬੁੜੀ ਜੀ ਤਾਂ ਨਾ, ਉਹਦੀ ਕਹਿੰਦੀ ਆ ਮੈਨੂੰ, ਤੂੰ ਤਾਂ ਜਮਾ ਸਿੱਧਰੀ ਆ। ਤੇ ਨਾਲੇ ਸੱਚ ਦੁੱਧ ਪਾਉਣਾ ਸੀ ਉਹ ਲੱਸੀ ਸੱਚ। ਚਿੜੀਆਂ ਭੁੱਖੀਆਂ ਮਰੀ ਜਾਂਦੀਆਂ ਨੇ ਸਾਡੇ।
ਫਿਰ ਐਂ ਕਰ, ਥੋੜਾ ਜਿਹਾ ਦੁੱਧ ਲੈ ਜਾ, ਥੋੜੀ ਲੱਸੀ ਪਾ ਕੇ ਲੈ ਜਾ ਇਕੱਠੂ ਹੀ। ਜੇ ਦੁੱਧ ਅੱਡ ਕੱਢ ਲਈ, ਘਰੇ ਜਾ ਕੇ ਲੱਸੀ ਅੱਡ ਕੱਢ ਲਈ, ਲੋੜ ਨਹੀਂ, ਦੋਨੇ ਚੀਜ਼ਾਂ ਇਕੱਠੀਆਂ ਵਗ ਜਾਣਗੀਆਂ।
ਮੇਰੇ ਦਿਮਾਗ ਤੋਂ ਬਾਹਰ ਹੋ ਗਈ ਗੱਲ, ਚੱਕਰਾਂ 'ਚ ਪੈ ਗਿਆ ਦਿਮਾਗ। ਖੜ ਜਾ, ਬਰਫੀ ਖਾਣ ਦੇ, ਫਿਰ ਬਣੂਗਾ ਦਿਮਾਗ। ਐਂ ਕਹਿੰਦੀ ਸੀ ਮੈਂ ਵੀ ਆਪਾਂ ਚਿੜੀਆਂ ਨੂੰ ਲੱਸੀ ਪਿਆ ਕੇ ਦੁੱਧ ਕਿਵੇਂ ਦੇ ਦਿੰਦੀਆਂ ਨੇ ਉਹ? ਕਹਿੰਦੇ ਨੀ ਹੁੰਦੇ, ਕਹਿੰਦੇ ਮੈਂ ਤਾਂ ਇਹਨੂੰ ਉਹ ਜਿਹੜੇ ਕਹਿੰਦੇ ਲਾਭ ਵਾਲਾ, ਸਰਪੰਚ ਸਾਹਿਬ ਨੂੰ ਤਾਂ ਮੈਨੂੰ ਸ਼ਰਮ ਆਈ ਆਉਂਦੀ ਆ। ਕਹਿੰਦੇ ਹੁੰਦੇ, ਕਹਿੰਦੇ ਜਿਹੜੇ ਬਾਹਲਾ ਪਿਆਰ ਕਰ ਦਿੰਦੇ, ਉਹ ਕਹਿੰਦੇ ਨੀ ਹੁੰਦੇ, ਮੈਥੋਂ ਤਾਂ ਚਾਹੇ ਤੂੰ ਚਿੜੀਆਂ ਦਾ ਦੁੱਧ ਮੰਗਾ ਲਾ, ਮੈਂ ਤੈਨੂੰ ਉਹ ਵੀ ਲਿਆ ਦੂੰ। ਇੱਕ ਦਿਨ ਮੇਰੀ ਬੇਬੇ ਕਹਿੰਦੀ ਮੈਨੂੰ ਚਿੜੀਆਂ ਦਾ ਦੁੱਧ ਲਿਆ ਦੇ, ਜਿਹੜਾ ਉੱਥੇ ਧਰਿਆ ਪਿਆ ਸੀ ਉਹਨਾਂ ਦੇ ਮੂੰਹ 'ਚ ਡੱਬੇ 'ਚ, ਪਿੰਜਰੇ 'ਚ, ਮੈਂ ਤਾਂ ਚੱਕ ਕੇ ਉਹ ਫੜਾਤਾ। ਮੈਂ ਕਿਹਾ ਤੂੰ ਆਪ ਹੀ ਕਹਿੰਦੀ ਸੀ ਵੀ ਤੂੰ ਕੀ ਚਿੜੀਆਂ ਦਾ ਦੁੱਧ ਲਿਆ ਦੇਂਗੀ।
ਮੈਂ ਚਾਹ ਹੀ 10 ਮਿੰਟ ਠਹਿਰ ਕੇ ਪੀ ਲੂੰਗਾ।
ਚਾਹ ਤਾਂ ਪੀ ਲਓ ਜੀ, ਕਾਂ ਠੰਡੀ ਹੋ ਜੂ। ਹਾਂ।
ਇਹ ਗੱਲਾਂ ਹੀ ਇਹੋ ਜਿਹੀਆਂ ਗੀਆਂ। ਉਹ ਇੱਕ ਕਹਾਵਤ ਬਣੀ ਵੀ ਆ ਚਿੜੀਆਂ ਦੇ ਦੁੱਧ ਦੀ, ਅਗਲਾ ਕਹਿੰਦਾ ਹੈਗਾ, ਚਿੜੀਆਂ ਦਾ ਦੁੱਧ ਕਿਹੜਾ ਕੋਈ ਐਂ ਮਿਲ ਜੂਗਾ, ਤੂੰ ਕਿੱਥੋਂ ਚੱਕ ਕੇ, ਮੇਰੀ ਬੇਬੇ ਨੇ ਕਹਿਤਾ ਦੁੱਧ ਚਿੜੀਆਂ ਦੇ ਚੱਕ ਕੇ ਮੈਂ ਫੜਾਤਾ, ਕੀ ਗੱਲਾਂ ਕਰੀ ਜਾਂਦੀ।
ਸੱਚ ਅਸੀਂ ਤਾਂ ਨਾ, ਸੱਚ ਊਂ ਤਾਂ ਦੇਖੀ ਮੈਂ ਆਖਿਆ, ਚੱਲ ਵਧੀਆ ਹਨਾ, ਇੱਕ ਘਰ ਤਾਂ ਵਧੀਆ ਮਿਲਿਆ, ਬਾਕੀ ਹੋਰ ਆਂਢੀ ਗੁਆਂਢੀ ਦਾ ਹਜੇ ਪਤਾ ਨਹੀਂ ਹੈਗਾ। ਤੇ ਸਾਡੇ ਤਾਂ ਉੱਥੇ ਗੁਆਂਢਣ ਸੀਗੀ, ਮੇਰੇ ਤਾਂ ਲੜਾਈ ਹੋ ਗਈ ਸੀਗੀ, ਦੇ ਤੇਰੇ ਦੀ ਲੈ ਤੇਰੇ ਦੀ, ਮੈਂ ਤਾਂ ਗੁੱਡੀਆਂ ਘੁਮਾਤੀਆਂ।
ਝਾੜੂ ਚੱਕ ਕੇ ਉਹਨੇ ਮੇਰੇ ਮਾਰਿਆ, ਮੈਂ ਉਹਦੇ ਮਾਰਿਆ, ਇੰਨੀ ਲੜਾਈ ਹੋ ਗਈ, ਸਾਰਾ ਵਿਹੜਾ ਇਕੱਠਾ ਹੋ ਗਿਆ। ਉੱਥੇ ਤਾਂ ਮੇਰੇ ਨਾਲ ਸ਼ੌਂਕੋ ਸ਼ੌਂਕੋ ਹੁੰਦੀ ਸੀਗੀ।
ਉਹ ਵੀ ਭਾਈ ਸ਼ੌਂਕੋ ਸ਼ੌਂਕੋ।
ਸਾਡੇ ਤਾਂ ਸਾਰਾ ਪਿੰਡ ਡਰਦਾ ਸੀ ਮੈਥੋਂ, ਹੁਣ ਤਾਂ ਸ਼ੁਕਰ ਮਨਾਉਂਦੇ ਹੋਣਗੇ ਵੀ ਬਾਗੀ ਪਰੇ। ਹੁਣ ਜਿੱਦੇ ਬਾਗੀ ਖਾ ਡਰਨ ਲੱਗ ਜਾਂਦੇ ਆ।
ਇੱਕ ਗੱਲ ਤਾਂ ਊਂ ਐ ਸ਼ੌਂਕੋ, ਜੇ ਰੱਬ ਸਿੰਗ ਲਾ ਦਿੰਦਾ ਨਾ, ਫਿਰ ਤਾਂ ਪਤਾ ਲੱਗ ਜਾਇਆ ਕਰਦਾ ਵੀ ਕਮਲਾ ਕੌਣ ਆ ਤੇ ਸਿਆਣਾ ਕੌਣ ਆ। ਗੱਲ ਸਿੰਗ ਹੀ ਲਾਇਆ, ਸ਼ੱਕਰ ਦੋ ਲਾਉਂਦੇ ਹੁੰਦੇ ਆ, ਇੱਕੋ ਹੀ ਲਾਉਂਦਾ, ਇੱਕ ਤੋਂ ਹੀ ਪਤਾ ਲੱਗ ਜਾਂਦਾ।
ਅੱਛਾ, ਮੇਰੀ ਬੇਬੇ ਬਾਹਲੀ ਸਿਆਣੀ ਕਹੁੰਦੀ, ਆਪਾਂ ਉਹਦੇ ਨਾਲ ਲਵਾ ਦਈਏ ਸਿੰਗ। ਸਰਪੰਚ ਸਾਹਿਬ ਜੀ, ਤੁਹਾਡੀ ਤਾਂ ਇੰਨੀ ਚੱਲਦੀ ਆ ਪਿੰਡ 'ਚ, ਹੁਣ ਮੈਂ ਤਾਂ ਪਤਾ ਲੱਗ ਗਿਆ, ਮੈਂ ਜਦੋਂ ਉੱਥੇ ਤੁਰੀ ਆਈ ਅਸੀਂ।
ਉਹ ਸਿਆਣੇ ਦੇ ਨਹੀਂ ਲੱਗਦੇ ਹੁੰਦੇ, ਇਹ ਕਮਲੇ ਦੇ ਲੱਗਦੇ ਹੁੰਦੇ ਆ। ਤੇਰੇ ਮੈਨੂੰ ਲੱਗਦਾ ਤੇਰੇ ਦੋ ਲਵਾ ਦੇਣੇ ਆ।
ਮੈਂ ਤਾਂ ਕਮਲੀ ਹੈ ਹੀ ਨਹੀਂ ਸਰਪੰਚ ਸਾਹਿਬ ਜੀ।
ਨਾ, ਕਮਲੇ ਦੇ ਲੱਗਦੇ ਹੁੰਦੇ, ਮੈਂ ਤੈਨੂੰ ਐਂ ਕਿਹਾ ਸਿਆਣੇ ਦੇ ਨਹੀਂ ਲੱਗਦੇ ਹੁੰਦੇ।
ਅੱਛਾ, ਉਹ ਕੋਈ ਹੋਰ ਦੀ ਗੱਲ ਕਰਦੇ।
ਹੋਰ ਦੀ ਗੱਲ ਕਰਦਾ।
ਮੈਂ ਤਾਂ ਸਿਆਣੀ, ਮੈਂ ਤਾਂ ਇੰਨੀ ਸਿਆਣੀ ਆ। ਮੇਰੀ ਬੇਬੇ ਵੀ ਕਹਿੰਦੀ ਹੁੰਦੀ ਆ, ਤੂੰ ਤਾਂ ਬਾਹਲੀਆਂ ਸੋਹਣੀਆਂ ਗੱਲਾਂ ਕਰਦੀ ਆ। ਪਿੰਡ 'ਚ ਵੀ ਸਾਡੇ ਤਾਂ ਸਾਰੇ ਜਦੋਂ ਕੋਈ ਕੱਪੜਾ ਲੀੜਾ ਖਰੀਦਣ ਜਾਣਾ ਆ, ਫੋਨ ਚੱਕ ਲਾ ਪਹਿਲਾਂ ਸਰਪੰਚ ਸਾਹਿਬ।
ਕੋਈ ਨੀ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਤੂੰ ਗੱਲਾਂ ਕਰੀ ਜਾਂਦੇ, ਤੇਰੇ ਤਾਂ ਚਾਰ ਹੁੰਦੇ ਤੇ ਸਮਾਰ ਕੇ ਪਤਾ ਲੱਗ ਜਾਂਦਾ ਵੀ ਵਾਹਵਾ ਕਮਲੀ ਆ।
ਕੀ ਸਰਪੰਚ ਸਾਹਿਬ, ਕੀ ਬੋਲੇ?
ਗੱਲ ਵੈਸੇ ਗੱਲ ਕਰਦਾ, ਆਪਾਂ ਨੂੰ ਤਾਂ ਕੀ ਲੋੜ ਆ।
ਸਿੰਗ ਚਾਰ?
ਉਹ ਕਮਲੇ ਦੀ ਗੱਲ ਕਰਦਾ ਹੈ।
ਅੱਛਾ ਅੱਛਾ, ਕਮਲੇ ਤਾਂ ਫਿਰ ਦੁਨੀਆ ਤੇ ਤੁਹਾਨੂੰ ਪਤਾ ਹੀ ਆ, ਹੁੰਦੇ ਹੀ ਨੇਗੇ ਹਨਾ। ਪਰ ਐਂ ਹੈਗਾ ਵੀ ਜਿੰਨੀ ਸਿਆਣੀ ਮੈਂ ਆ, ਸਾਡੇ ਉੱਥੇ ਗਲੀ 'ਚ ਹੈ ਹੀ ਨਹੀਂ ਸੀਗੀ। ਪਰ ਹੁਣ ਇੱਥੇ ਪਤਾ ਨਹੀਂ ਕਿਹੜੀਆਂ ਗਵਾਂਢਣਾਂ ਨੇ, ਮੈਨੂੰ ਤਾਂ ਐਂ ਛੇਤੀ ਛੇਤੀ ਮੈਨੂੰ ਕੋਈ ਮਿਲਣ ਗਵਾਂਢਣਾ, ਜੀ ਲੱਗਿਆ ਰਹੇ।
ਉਹ ਇੰਨਾ ਜ਼ਰੂਰ ਆ ਵੀ ਜਿਹੜੀ ਗਲੀ 'ਚ ਤੂੰ ਰਹਿਨੀ ਆ, ਅਗਲੇ ਸੁੱਖਾ ਸੁੱਖ ਲਿਆਉਂਗੇ, ਬਾਬਾ ਵੀ ਨਹੀਂ ਕੋਈ ਛੱਡਿਆ ਹੋਊ, ਕੋਈ 125 ਦੇ ਪਤਾਸੇ, ਕੋਈ ਪੰਜਾਂ ਸਵਾ ਪੰਜਾਂ ਦੇ, ਕੋਈ ਸਵਾ ਵੀਹਾਂ ਦੇ, ਵੀ ਜੇ ਕਿਸੇ ਹਿਸਾਬ ਨਾਲ ਇੱਥੋਂ ਵਗ ਜੇ ਹਨਾ ਇਹ।
ਅੱਛਾ, ਮੇਰੇ ਵਾਸਤੇ ਤਾਂ ਸੁੱਖਾਂ ਐ ਸੁੱਖਦੇ ਨੇ ਵੀ ਚੱਲ ਜੀ ਲੱਗਿਆ ਰਹਿੰਦਾਗਾ, ਰੌਣਕ ਲੱਗੀ ਰਹਿੰਦੀ ਹੈ ਵਿਹੜੇ ਦੇ ਵਿੱਚ, ਤੁਹਾਨੂੰ ਪਤਾ ਹੀ ਆ।
ਹਾਂ।
ਮੇਰੇ ਬਿਨਾਂ ਕਿੱਥੇ ਰੌਣਕ ਹੈਗੀ। ਹੁਣ ਉੱਥੇ ਸਾਰਾ ਵਿਹੜਾ ਐ ਅੰਦਰ ਵੜ ਕੇ ਬੈਠੇ ਹੁੰਦੇ ਹੋਣਗੇ, ਮੇਰੇ ਬਹਾਨੇ ਨਾਲ ਬਾਹਰ ਨਿਕਲੇ ਆਉਂਦੇ ਸੀਗੇ।
ਸਹੀ ਗੱਲ ਹੈ।
ਮੈਂ ਤਾਂ ਫੈਂਟ ਦਿੰਨੀ ਆ ਚੱਕ ਕੇ ਜਿਹੜਾ ਕੋਈ ਅੜ ਜਾਂਦਾ।
ਅੱਛਾ ਜੀ।
ਮੈਂ ਤਾਂ ਆਪਾਂ ਤਾਂ ਪੂਰਾ ਚੱਲਦੇ ਸੀ ਇੱਥੇ, ਤੁਸੀਂ ਆ ਸਾਨੂੰ ਹਜੇ ਥੋੜੇ ਦਿਨ ਹੀ ਹੋਏ ਨੇ ਰਹਿੰਦਿਆਂ ਨੂੰ, ਆ ਤੁਸੀਂ ਦੇਖੀ ਚੱਲਿਓ ਵੀ ਇੱਥੇ ਨਾਮ ਚੱਲਣ ਲੱਗ ਜੂ। ਸਰਪੰਚ ਸਾਹਿਬ ਜੀ, ਸੋਨੂੰ ਮੈਨੂੰ ਲੱਗਦਾ ਘੱਟ ਪੁੱਛਣਗੇ, ਮੈਨੂੰ ਵੱਧ।
ਚੱਲ ਚੰਗੀ ਗੱਲ ਆ ਭਾਈ, ਤੈਨੂੰ ਵੱਧ ਪੁੱਛ।
ਹੁਣ ਤੁਸੀਂ ਮੈਨੂੰ ਮੈਂਬਰ ਨਹੀਂ ਬਣਾ ਲਿਓ?
ਹਾਂ, ਮੈਂਬਰ ਨਹੀਂ ਬਣਾ ਦਿਆਂਗੇ, ਹਾਂ।
ਆਹੋ, ਆ ਅਗਲੀਆਂ ਵੋਟਾਂ 'ਚ ਫਿਰ ਮੈਂ ਉੱਠ ਖੜੂੰਗੀ ਮੈਂਬਰ ਦੀਆਂ ਵੋਟਾਂ 'ਚ, ਉਹਦੇ 'ਚ ਮੈਂ ਜਿੱਤ ਕੇ ਦਿਖਾਊਂ ਤੁਹਾਨੂੰ।
ਨਹੀਂ, ਪੰਜ ਚਾਰ ਫਿਰ ਤੇਰੇ ਆ ਕੇ ਹੋ ਲੈਣੇ ਪੈਣਗੇ ਬੰਦੇ, ਫਿਰ ਉਹ ਪੰਚਾਇਤੀ ਅੱਡ ਬਣਾ ਦਿਆਂਗੇ ਆਪਾਂ।
ਅੱਛਾ, ਪੰਚਾਇਤ ਫਿਰ ਤਾਂ ਬਾਹਲਾ ਹੀ ਚੰਗਾ ਹੋ ਜਾਊਗਾ, ਨਾਲੇ ਉਹ ਮੱਚਣਗੇ ਮੇਰਾ ਵੱਡਾ ਪਾਪਾ, ਨਾਲੇ ਮੇਰੀ ਵੱਡੀ ਬੀਬੀ ਹੈ, ਉਹ ਪੂਰਾ ਮੱਚਣ ਲੱਗ ਜਾਣਗੇ। ਤੇ ਫਿਰ ਆਹ ਕੌਣ ਹੁੰਦੇ ਆ ਸਰਪੰਚ ਸਾਹਿਬ ਜੀ?
ਆ ਲਓ ਡੈਡੀ ਜੀ, ਦੁੱਧ ਪੀ ਲਓ।
ਆਹ ਫੋਨ ਲਾ ਜਾ, ਉੱਧਰ ਗੱਲ ਕਰ ਲੈ।
ਮੈਨੂੰ ਦੁੱਧ ਤਾਂ ਪਵਾਇਆ, ਲੱਸੀ ਤਾਂ ਪਵਾ ਦਿੰਦਾ ਸਰਪੰਚ ਸਾਹਿਬ, ਕੌਣ ਸੀ?
ਕੋਈ ਨੀ, ਜਾਂਦੀ ਜਾਂਦੀ ਪਵਾ ਕੇ ਲੈ ਜਾਈਂ।
ਅੱਛਾ, ਚੱਲ ਕੋਈ ਨਾ, ਫੇਰ ਪਵਾ ਲੂੰਗੀ।
ਇਹ ਨੂੰਹ ਆਪਣੀ, ਹੋਰ ਕੌਣ ਹੋਣਾ ਸੀ?
ਆ ਲੱਡੂ ਕਿਹਦਾ ਵਿਆਹ ਸੀ, ਕਿੱਥੋਂ ਲਿਆਂਦੇ ਨੇ?
ਦੀਵਾਲੀ ਵਾਲੇ ਆ।
ਦੀਵਾਲੀ ਵਾਲੇ ਹਜੇ ਖਰਾਬ ਨਹੀਂ ਹੋਏ ਇਹ?
ਖਾ ਲਾ ਜੀ ਖਾਣਾ।
ਮੈਂ ਤਾਂ ਬਸ ਚੱਲ ਊਂ ਭੋਗ ਜਾ ਲਵਾ ਲੈਨੀ ਆ, ਆਏ ਫਿਰ ਤੁਹਾਡਾ ਮਾਣ ਵੀ ਨਹੀਂ ਮੈਂ ਹਨਾ ਉਹ ਕਰ ਸਕਦੀ, ਤੋੜ ਸਕਦੀ।
ਹੂੰ।
ਸਵਾਦ ਆ ਲੱਡੂ ਤਾਂ ਲੈ। ਹੁਣ ਤਾਂ ਵਧੀਆ ਦੀਵਾਲੀ ਚ ਖਾਦੇ ਨਹੀਂ ਆਂਦੇ, ਦੀਵਾਲੀ ਤੋਂ ਬਾਅਦ ਹੀ ਚੰਗੀ ਲੱਗਦੀ ਆ ਚੀਜ਼ ਜੀ ਤਾਂ।
ਸਹੀ ਗੱਲ ਹੈ।
ਸਰਪੰਚ ਸਾਹਿਬ, ਤੁਹਾਡੀ ਵੀ ਇੱਜ਼ਤ ਜੀ ਬਾਹਲੀ ਹੈਗੀ, ਮੈਂ ਤਾਂ ਐ ਸੋਚਦੀ ਸੀਗੀ।
ਆਪਣੇ ਤਾਂ ਕਾਹਦੀ ਆ, ਪਰਮਾਤਮਾ ਹੀ ਆ।
ਨਾ ਨਾ, ਮੈਂ ਤਾਂ ਸੁਣਿਆ ਸੀ ਕਹਿੰਦੇ ਇਸ ਪਿੰਡ ਦਾ ਸਰਪੰਚ ਬਾਹਲਾ ਹੀ ਚੰਗਾ ਗਾ। ਮੈਂ ਆਖਿਆ ਚੱਲ ਵਧੀਆ, ਮੈਂ ਤਾਂ ਨਾਲ ਰਲ ਕੇ ਰਿਹਾ ਕਰੂੰਗੀ, ਕੋਈ ਕੰਮ ਹੋ ਜਾਂਦੇ ਨੇ ਚੰਗੇ। ਹੋਰ ਨਾਲੇ ਮੇਰੀ ਬੇਬੇ ਨੂੰ ਕਹੂੰ। ਸੱਚ ਅਸੀਂ ਉਹ ਲਿਆਉਣੇ ਸੀਗੇ, ਹੁਣ ਦੇਖਾਂਗੇ। ਉਹ ਚਿੜੀਆਂ ਵੀ ਲਿਆਂਦੀਆਂ, ਮੈਂ ਖਰਗੋਸ਼ ਵੀ ਲਿਆਂਦਾ ਇੱਕ। ਤੇ ਸਾਡੇ ਆਹ ਤਾਂ ਬਸ ਸਰਪੰਚ ਊਂ ਆ, ਮੈਨੂੰ ਸਵਾਦ ਲੱਗਦੀ ਆ, ਬਸ ਥੋੜੀ ਦੇ ਦੇ ਤਾਂ ਹੁਣ ਨਾ ਨਾ, ਬਸ ਮੈਂ ਹੁਣੀ ਖਾ ਕੇ ਆਈ ਸੀ ਊਂ ਤਾਂ।
ਬਾਕੀ ਖਾ ਲਾ। ਲੈ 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 ਲੈ, ਕੀ ਵਾਲੀ ਆ।
ਮਿੱਠਾ ਮੈਨੂੰ ਘੱਟ ਪਸੰਦ ਆਗਾ, ਹੋਰ ਇੰਨਾ ਨਹੀਂ ਖਾਂਦੀ ਹੁੰਦੀ।
ਫੇਰ ਨਾ ਕਹੀਂ ਨਾ ਸਰਪੰਚ ਕੋਲ ਗਏ, ਬੈਠਾ ਬੈਠਾ ਚਾਹ ਪੀ ਗਿਆ, ਨਾਮ ਨਹੀਂ ਲੈਤਾ।
ਲੈ ਹੋਰ ਹੁਣ ਜਦੋਂ ਤੁਸੀਂ ਨਾਲ ਆ ਤਾਂ ਹੁਣ ਆਏ ਫਿਰ ਖਾਣ ਨੂੰ ਤਾਂ ਜੀ ਕਰੀ ਆਉਂਦਾ ਗਾ ਕੋਲੇ, ਤੁਹਾਨੂੰ ਪਤਾ ਮੈਂ ਤਾਂ ਫਿਰ ਘਰੇ ਵੀ ਐਂ ਕਰਦੀ ਹੁੰਨੀ ਹੈਗੀ। ਲੈ ਫਿਰ ਮੇਰੇ ਬੇਬੇ ਨਾਲ ਲੜਨ ਲੱਗ ਜੇ, ਮੈਂ ਤੇ ਵਗ ਜਾ ਹੁਣ।
ਹਾਂ, ਤੈਨੂੰ ਕਿਹੜਾ ਟਾਈਮ ਬਾਹਲਾ ਹੋਇਆ ਇਹਨੂੰ, ਚੱਲ ਵਗ ਜਾ।
ਹੋਰ ਇੰਨਾ ਟਾਈਮ ਤਾਂ ਮੈਂ ਉਹੀ ਨਹੀਂ ਬੈਠੀ ਕਿਤੇ। ਆਏ ਸੋ ਮੈਂ ਤਾਂ ਮਾੜੀ ਮੋਟੀ ਗੱਲ ਤਾਂ ਚੱਲ ਹੋ ਜਾਂਦੀ ਹੈ। ਤੇ ਤੁਹਾਡੇ ਘਰ ਵਾਲੀ ਕਿਵੇਂ ਰਹਿੰਦੀ ਆ?
ਹੂੰ।
ਸੱਚ ਮੈਂ ਤਾਂ ਭੁੱਲ ਗਈ, ਸਰਪੰਚਣੀ ਦਾ ਕੀ ਹਾਲ ਆ?
ਠੀਕ ਹੈ, ਵਧੀਆ।
ਵਧੀਆ ਰਹਿੰਦੀ ਆ?
ਹਾਂ।
ਆ ਪਿੱਛੇ ਜੇ ਢਿੱਲੀ ਹੋ ਗਈ ਸੀ ਉਹ।
ਚੱਲ ਕੋਈ ਨਹੀਂ, ਪਤਾ ਲਿਆਈ।
ਹਾਂ ਚੱਲ ਕੋਈ ਨਾ, ਮੈਂ ਜਾਂਦੀ ਜਾਂਦੀ ਪਤਾ ਲੈ ਜੂੰਗੀ। ਚੰਗਾ ਫਿਰ।
ਚੰਗਾ ਭਾਈ ਚੰਗਾ। ਸ਼ੁਕਰ ਹੈ ਪਰਮਾਤਮਾ ਬਾਗੀ ਕਹਿੰਦੀ ਹਜੇ ਸਿੰਘ ਹੁੰਦੇ ਕਮਲਿਆਂ ਦੇ, ਤੇਰੇ ਤਾਂ ਅੱਠ ਨੌ ਚਾਹੀਦੇ ਸੀਗੇ। ਵਾਹਿਗੁਰੂ।
ਕਿੱਧਰ ਭੱਗ ਗਈ ਬਾਪੂ ਉਹ ਲੱਸੀ ਉਹਦੀ ਆ ਪਈ ਆ, ਮੈਨੂੰ ਫੜਾ ਕੇ ਡੋਲੂ ਪਤਾ ਨੀ ਕਿੱਧਰ ਨੂੰ ਵਗ ਗਈ ਆਪ।
ਮੈਂ ਕਿਹਾ ਪੁੱਤ ਓਏ ਉਹਨੇ ਕਿਹਨੇ ਜਾਣਾਗਾ, ਜਾਣਾ ਕਿੱਥੇ ਆ? ਆ ਤੇਰੀ ਮਾਂ ਦੇ ਕੰਨ ਖਾਣ ਲੱਗ ਗਈ ਹੋ ਜਾ ਕੇ ਹੁਣ।
ਅੱਛਾ, ਬਾਹਲਾ ਬੋਲਦੀ ਆ ਉਹ ਤਾਂ ਕਦੋਂ ਦੀ।
ਹੋਰ ਸਰਪੰਚਣੀ ਕਿਵੇਂ ਫਿਰ ਆ?
ਠੀਕ ਆ, ਵਧੀਆ। Shamko, ਕਿੱਧਰ ਗੇੜਾ ਮਾਰਿਆ ਤੂੰ?
ਗੇੜਾ ਤਾਂ ਮੈਂ ਲੱਸੀ ਲੈਣ ਆਈ ਸੀ, ਚਿੜੀਆਂ ਨੂੰ ਪਾਉਣੀ ਸੀਗੀ।
ਅੱਛਾ, ਲੈ ਚਿੜੀਆਂ ਨੂੰ ਵੀ ਲੱਸੀ ਪਾਉਂਦੀ ਆ ਤੂੰ, ਹੈਂ?
ਹੋਰ ਉਹ ਤਾਂ ਪੀ ਲੈਂਦੀਆਂ ਨੇ, ਕੱਚੀ ਲੱਸੀ ਜਿਹੀ ਕਰਕੇ ਦੇ ਦਿੰਨੀ ਆ।
ਉਹ ਤਾਂ ਤੂੰ ਬਾਹਲੀ ਹੱਸੀ ਜਾਂਦੀ ਆ।
ਹੱਸਦੀ ਤਾਂ ਬਾਪੂ ਤਾਂ ਗਈ ਮੈਂ ਉਹਦੀਆਂ ਗੱਲਾਂ ਤੋਂ ਵੀ ਸਿੰਗਾਂ ਦੀ ਗੱਲ ਕਰੀ ਨੇ ਵੀ ਐਂ ਤਾਂ ਉਹਨੂੰ ਪਤਾ ਨੀ ਲੱਗਦਾ, ਸੁੱਡਲ ਨੂੰ ਵੀ ਮੈਨੂੰ ਕਹੀ ਜਾਂਦੇ ਆਗੇ।
ਓਹੋ, ਉਹ ਤਾਂ ਹੀ ਤਾਂ ਇਹਨੂੰ ਸਿੱਧਰੀ ਕਹਿ ਜਾਂਦੇ, ਉਹਨੂੰ ਕਿਹੜਾ ਪਤਾ ਲੱਗਦਾਗਾ। ਉਹ ਆਦੇ ਆਣੇ ਹਜੇ ਮੈਨੂੰ ਕਹਿੰਦੀ ਗਾਹਾਂ ਗਾਹਾਂ ਨੂੰ ਮੈਨੂੰ ਉਠਾਇਓ ਮੈਂਬਰੀ ਚ। ਮੈਂ ਕਿਹਾ ਭਾਈ ਪੰਜ ਚਾਰ ਤੇਰੇ ਨਾਲ ਦੇ ਭਾਲਣੇ ਪੈਣਗੇ। ਤੇ ਮੈਂ ਤਾਂ ਆਪ ਹੀ ਸੋਚ ਲਿਆ ਵੀ ਮੈਂ ਕਿਹੋ ਜਿਹੀ ਹੈਗੀ।
ਹੋਰ ਕਿੱਧਰੋਂ ਆ ਜਾਂਦੀ ਆ, ਸਾਰਾ ਦਿਨ ਦਿਮਾਗ ਚੱਕ ਦਿੰਦੀ ਆ ਬੰਦੇ ਦਾ ਜਿਹਦੇ ਕੋਲੇ ਬਹਿ ਜਾਂਦੀ ਆ।
ਜਿਹਦੇ ਕੋਲੇ ਬਹਿ ਜਾਂਦੀ ਹੈ ਨਾ, ਤੇ ਦੂਜੇ ਦਿਨ ਸਮਝ ਲਾ ਵੀ ਉਹਨੂੰ ਦਵਾਈ ਲੈਣ ਜਾਣਾ ਪੈਂਦਾ ਗਾ।
ਹੂੰ। ਸਹੀ ਗੱਲ ਐਂ ਤਾਂ ਹੈ ਬਾਪੂ।
ਕਿਹੜੀ ਡਾਕਟਰਨੀ ਕੋਲੇ? ਬੰਦਨਾ ਕੋਲੇ। ਬੰਦਨਾ ਦਿੰਦੀ ਆ ਪਾਗਲ ਬੰਦਿਆਂ ਦੀ ਦਵਾਈਆਂ, ਬਸ ਸਿੱਧੀ ਗੱਲ ਆ। ਆ ਬਸ ਇਹੋ ਜਿਹਾ ਕੰਮ ਹੈ ਇਹਦਾ ਤਾਂ।
ਠੀਕ ਆ। ਠੀਕ ਆ।
ਇਹ ਤਾਂ ਬੋਲੀ ਜਾਊ ਬੋਲੀ ਜਾਊ। ਮੈਨੂੰ ਕਹਿੰਦੀ ਕਿ ਉਹ ਲਿਜਾਣਾਗਾ, ਮੈਂ ਦੁੱਧ ਤੇ ਉਹ ਇਕੱਠਾ ਪਾ ਦਿੰਦੇ ਲੱਸੀ ਡੋਲੂ ਚ, ਘਰੇ ਜਾ ਕੇ ਕੱਢ ਲਈ। ਫਿਰ ਮੈਨੂੰ ਬਰਫੀ ਖਾ ਲੈਂਦੇ, ਮੈਂ ਬਾਅਦ ਚ ਸੋਚਦੀ ਹਾਂ। ਕਹਿੰਦੀ ਇਹੋ ਜਿਹੀ ਆ, ਲੈ ਕੀ ਬੁੱਝ ਲੇਂਗੀ ਤੂੰ।
ਐਂ ਤਾਂ ਹੈ ਬਾਪੂ, ਹੁਣ ਮੈਨੂੰ ਲੱਗਦਾ ਬੇਬੇ ਦਾ ਸਿਰ ਖਾਣ ਲੱਗ ਗਈ। ਹੋਰ ਦੇਖਦੀ ਆ ਬੇਬੇ ਕੋਲੇ ਜਾ ਕੇ।
ਤੂੰ ਐਂ ਕਰ, ਬੇਬੇ ਦਾ ਸਿਰ ਤਾਂ ਸਿਰ ਰਹਿ ਗਿਆ, ਆ ਡੋਲੂ ਜਿਹਾ ਜਾ ਕੇ ਉਹਨੂੰ ਫੜਾ ਦੇ ਤੇ ਛੇਤੀ ਤੋਰ ਦੇ, ਤੇ ਮੁੜ ਕੇ ਜਿਹੜੀ ਤੈਨੂੰ ਗੱਲ ਕਹਿ ਕੇ ਹਟੇ, ਫਿਰ ਆਪਾਂ ਲੈ ਕੇ ਤੇਰੀ ਮਾਂ ਨੂੰ ਬੰਦਨਾ ਕੋਲ ਤੁਰੇ ਫਿਰਾਂਗੇ। ਆਹੋ ਆਹੋ।
ਸਹੀ ਗੱਲ ਆ ਗਈ।
ਓਹੋ, ਮੈਂ ਤਾਂ ਲੱਸੀ ਪਿਆਉਣੀ ਹੁੰਨੀ ਹੈਗੀ ਉਹਨਾਂ ਨੂੰ ਫਿਰ।
ਅੱਛਾ।
ਤੇ ਚੋਗਾ ਖਾ ਲੈਂਦੀਆਂ ਨੇ, ਬਾਹਲੇ ਢਾਸਣੇ ਮਾਸਣੇ ਕਰਦੀਆਂ ਨੇ, ਬਲਾਈ ਹਾਸੀ ਆਉਂਦੀ ਆ ਮੈਨੂੰ ਤਾਂ। ਮੈਂ ਤਾਂ ਉਹਨਾਂ ਦੀ ਕੰਨੀ ਝਾਕੀ ਜਾਂਦੀ ਰਹਿੰਦੀ ਆ ਤੇ ਪਾਣੀ ਜਿਹਾ ਪੀ ਕੇ ਦੇਖ ਫੇਰ ਹੈਂ ਖੇਡਣਗੀਆਂ, ਐ ਕਰਨਗੀਆਂ, ਐ ਲੱਭ ਜੂ ਲੱਭ ਜੂ। ਤੇ ਹੋਰ।
ਅੱਛਾ ਲੈ, ਆਏ ਨੀ ਗੱਲਾਂ ਕਰਦੇ ਹੁੰਦੇ ਇਹੋ ਜਿਹੀਆਂ, ਲਵ ਜੂ ਲਵ ਜੂ।
ਕਿਉਂ? ਕਾਹ ਤੋਂ ਸਰਪੰਚਣਗੇ?
ਹੋਰ ਉਹ ਤਾਂ ਫਿਰ ਤੂੰ ਆਪਦੇ ਨਾਲ ਦੀਆਂ ਚਿੜੀਆਂ ਬਣਵਾ ਲਈਆਂ ਹੈ।
ਓਹੋ, ਆਪਦੇ ਨਾਲ ਦੀਆਂ ਤਾਂ ਆਏ ਆ, ਜਿਵੇਂ ਮੈਨੂੰ ਪਿਆਰ ਕਰਦੇ ਨੇ ਸਾਰੇ ਹਨਾ, ਉਹ ਮੈਂ ਚਿੜੀਆਂ ਨੂੰ ਮੈਂ ਕਰਦੀ ਆ, ਉਹਨਾਂ ਕੰਨੀ ਦੇਖ ਦੇਖ ਕੇ ਤਾਂ ਲੱਭ ਜੂ ਮੈਨੂੰ ਆਉਣ ਲੱਗ ਗਿਆ।
ਅੱਛਾ, ਐਂ ਤਾਂ ਪਿਆਰ ਦਾ ਚੱਲ ਆਉਂਦਾ ਹੁੰਦਾਗਾ ਜਾਨਵਰਾਂ ਦਾ ਵੀ, ਧੀਆਂ ਪੁੱਤਾਂ ਦੀ ਬਰੋਬਰੀ ਹੁੰਦੇ ਆ, ਪਰ ਆ ਲਵ ਜੂ ਲੂਜੂ ਜੇ ਤਾਂ ਐਂ ਜੇ ਚੰਗੇ ਜੇ ਨੀ ਲੱਗਦੇ ਗੇ।
ਅੱਛਾ, ਫੇਰ ਕੀ ਹੁੰਦਾ ਲੱਭ ਜੂ? ਇਹ ਤਾਂ ਊਈਂ ਸ਼ਬਦ ਲੋਕਾਂ ਨੇ ਊਈਂ ਐਂ ਕਰ ਰੱਖਿਆ ਵੀ ਲੱਭ ਜੂ ਮਾੜਾ ਸ਼ਬਦ ਆਗਾ। ਕੋਈ ਮਾੜਾ ਨਹੀਂ ਹੈਗਾ, ਜਦੋਂ ਲੱਭ ਹੀ ਗਿਆ ਹਨਾ ਵੀ ਲੱਭ ਜੂ। ਹਾਂ,
ਪਤਾ ਨੀ ਤੂੰ ਤਾਂ ਕੀ ਖਾਨੀ ਹੈਗੀ, ਤੂੰ ਤਾਂ ਬਾਹਲੀਆਂ ਗੱਲਾਂ ਮਾਰਦੀ ਹੈਗੀ।
ਮੈਂ ਚਿੜੀਆਂ ਦੇ ਨਾਲ ਨਾਲ ਬਦਾਮ ਵੀ ਖਾਨੀ ਆ, ਨਾਲੇ ਉਹਨਾਂ ਨੂੰ ਪਾ ਦਿੰਦੀ ਆ, ਨਾਲੇ ਆਪ ਖਾ ਲੈਨੀ ਆ।
ਅੱਛਾ, ਇਹ ਤਾਂ ਬਾਹਲੀ ਵਧੀਆ ਗੱਲ ਆ ਫਿਰ।
ਹੋਰ ਮੇਰੀ ਬੇਬੇ ਤਾਂ ਲੜਦੀ ਰਹਿੰਦੀ ਆ ਕਿ ਤੂੰ ਆ ਇੰਨਾ ਖਾਨੀ ਆ ਵੀ ਤਾਂ ਵਧੀਆ ਬੋਲਦੀ ਰਹਿੰਦੀ, ਸਿਰ ਨੀ ਦੁਖਦਾ।
ਹੋਰ
ਮੇਰਾ ਤਾਂ ਕਦੇ ਉਹੀ ਗੱਲ ਕੁਛ ਦੁਖਿਆ ਹੀ ਨਹੀਂ ਹੈਗਾ।
ਹਾਂ ਹਾਂ, ਚਲੋ ਵਧੀਆ, ਦੁਖਣਾ ਵੀ ਨੀ ਚਾਹੀਦਾ, ਉਹੀ ਗੱਲ ਸੈੱਟ ਰਹਿੰਦਾ ਤੇਰਾ ਦਿਮਾਗ ਬੋਲਣ ਨਾਲ।
ਹੋਰ ਹਾਂ, ਗੱਲ ਕਰਾਂ, ਜੂਆਂ ਮੇਰਾ ਦਿਮਾਗ ਖਾ ਜਾਂਦੀਆਂ ਨੇ, ਮੈਂ ਤਾਂ ਕਰਕੇ ਨਾ ਫਿਰ ਮੈਂ ਬਦਾਮ ਲਿਆਉਣੀ ਹੁੰਦੀ ਆ ਬਾਹਲੇ। ਸੱਚੀ ਕੋਈ ਦਵਾਈ ਦੱਸ ਦੇਣਾ ਨੀ ਸਰਪੰਚਣਗੇ, ਮੈਨੂੰ ਤਾਂ ਟੇਕਣ ਹੀ ਨਹੀਂ ਦਿੰਦੀਆਂ ਰਾਤ ਨੂੰ ਵੀ।
ਅੱਛਾ ਲੈ, ਜੂਆਂ ਤੈਨੂੰ ਕੀ ਕੰਮ ਕਰਦੀਆਂ?
ਦੇਖੇ ਇੱਥੇ ਤਾਂ ਹੁਣ ਪਤਾ ਨਹੀਂ ਇੱਕ ਦਿਨ ਤੁਰਿਆ ਬਟੇਰਾ ਜਾ ਇੱਥੇ ਦੇਖੀ ਧੌਣ ਜੀ ਤੇ ਆ ਗਿਆ, ਜਦੋਂ ਮੈਂ ਫੜਨ ਲੱਗੀ ਤੂੰ ਉਦੋਂ ਪਤਾ ਨਹੀਂ ਇੱਕ ਤਾਂ ਨਹੁੰ ਵੱਡੇ ਨੇਗੇ ਹੈ, ਪਤਾ ਹੀ ਨਹੀਂ ਲੱਗਿਆ ਕਿੱਧਰ ਨੂੰ ਗਿਆ ਜੂਆਂ।
ਕੁਛ ਨੀ ਕਹਿੰਦੀਆਂ ਤੈਨੂੰ। ਉਹ ਤਾਂ ਚੰਗੀਆਂ ਹੁੰਦੀਆਂ। ਹੋਰ ਆ ਤਾਂ ਹੀ ਤੇਰਾ ਦਿਮਾਗ ਇੰਨਾ ਤੇਜ਼ ਹੈਗਾ,
ਫਿਰ ਮੈਂ ਧਾਰੀਆਂ ਲਿਆਉਂ ਕਿਸੇ ਤੋਂ।
ਤਾਂ ਹੀ ਤਾਂ ਕਹਿੰਦੇ ਆ ਉਹ ਤਾਂ ਬਹੁਤ ਵਧੀਆ।
ਅੱਛਾ, ਪੈਸੇ ਪੂਸੇ ਆਉਂਦੇ ਉਹਦੇ ਨਾਲ?
ਹਾਂ, ਹੋਰ ਹੁਣ ਦਿਮਾਗ ਤੇਜ਼ ਤੇਰਾ ਤਾਂ ਹੀ ਹੈਗਾ।
ਅੱਛਾ, ਫਿਰ ਤਾਂ ਕੋਈ ਨਾ, ਮੈਂ ਲਿਆਉਂਗੀ ਜੂਆਂ ਕਿਸੇ ਤੋਂ, ਕੋਈ ਗੱਲ ਨਹੀਂ, ਹੋਰ ਛੱਡ ਲਾਂਗੇ, ਫਿਰ ਤਾਂ ਕੀ ਹੈਗਾ।
ਹਾਂ ਤਾਂ ਹੀ ਤਾਂ ਕਹਿੰਦੇ ਫਾਇਦਾ ਤੈਨੂੰ ਬਾਹਲਾ ਉਹਨਾਂ ਦਾ ਤਾਂ।
ਹਾਂ, ਬਸ ਫਿਰ ਫਾਇਦਾ ਹੋਣਾ ਚਾਹੀਦਾ, ਮੈਂ ਤਾਂ ਹੋਰ ਚੱਲ ਲੂੰ ਖਰਕ ਖਰਕ, ਕੋਈ ਗੱਲ ਨਹੀਂ।
ਹਾਂ ਹਾਂ,
ਤੇ ਫਿਰ ਕਾਹਨੂੰ ਕੱਢਣਗੇ? ਖਰਗੋਸ਼ ਵੀ ਮੈਨੂੰ ਦੱਸਿਆ ਸੀਗਾ ਵੀ ਚੰਗਾ ਹੁੰਦਾਗਾ, ਕਹਿੰਦੇ ਪੈਸੇ ਆਉਂਦੇ ਆ।
ਅੱਛਾ
ਤੇ ਫਿਰ ਗੱਲ ਕਰੂੰ ਆਏ ਆ, ਮੈਂ ਤਾਂ ਹਰੇਕ ਨੂੰ ਕਹਿ ਦਿੰਦੀ ਆ, ਭਾਈ ਕੁੜੀ ਲੱਭ ਕੇ ਦੇ ਦਿਓ, ਕੁੜੀ ਲੱਭ ਕੇ ਦੇ ਦਿਓ, ਕੋਈ ਲੱਭ ਕੇ ਨਹੀਂ ਦਿੰਦਾ ਮੈਨੂੰ।
ਅੱਛਾ,
ਸਾਡੇ ਕੱਲਾ ਗਾ ਉਹ। ਹੁਣ ਆਏ ਵੀ ਉਹਦਾ ਰਿਸ਼ਤਾ ਹੋ ਜੇ, ਚੱਲ ਆਏ ਵੀ ਹਨਾ ਜਵਾਕ ਜੱਲੇ ਹੋਣਗੇ ਅੱਗੇ, ਇੰਨੇ ਬਣ ਜਾਣਗੇ ਉਹ ਤਾਂ।
ਫੇਰ ਤੈਨੂੰ ਤਾਂ ਬਾਹਲਾ ਹੋ ਗਿਆ।
ਤੁਹਾਡੇ ਦੇਖਦੀ ਸਰਪੰਚ ਨੂੰ ਕਹਿੰਦੀ ਨਾ ਸਰਪੰਚਣ ਨੇ, ਤੁਹਾਡੇ ਤਾਂ ਖੇਤ ਹੈਗੇ ਨੇ, ਖੇਤਾਂ 'ਚ ਵਾਧੂ ਫਿਰਦੇ ਹੁੰਦੇ ਨੇ।
ਕੋਈ ਨੀ ਲਿਆ ਦਿਆਂਗੇ, ਮੰਗਵਾ ਦਿਆਂਗੇ, ਇਹ ਵੱਡੀ ਗੱਲ ਆ।
ਹੋਰ ਮੈਂ ਤਾਂ ਕੁੜੀ ਕਹਿ ਦਿੰਦੀ ਆਂ, ਅਗਲਾ ਭੁੱਲ ਜਾਂਦਾ, ਅਗਲਾ ਕਹਿੰਦਾ ਕਿਹੜੀ ਕੁੜੀ ਦਾ ਰਿਸ਼ਤਾ, ਤੂੰ ਕਿਹੜੀ ਕੁੜੀ ਦਾ ਕਹਿੰਦੀ ਆ? ਮੈਂ ਐਂ ਕਹਿੰਦੀ ਹੁੰਦੀ ਆ ਵੀ ਸਾਡੇ ਖਰਗੋਸ਼ ਵਾਸਤੇ ਭਾਲ ਦੋ।
ਖਰਗੋਸ਼ ਵਾਸਤੇ।
ਹੋਰ ਵੀ ਖਰਗੋਸ਼ ਨਹੀਂ ਵੀ ਜ਼ਰੂਰੀ ਆ।
ਨਾ ਨਾ, ਕੋਈ ਨੀ, ਜ਼ਰੂਰ ਕਵਾਂਗੇ।
ਹੋਰ ਨਹੀਂ ਲੱਸੀ ਸੱਚ, ਉਹ ਮੈਂ ਤਾਂ ਸਰਪੰਚਣੀ ਭੁੱਲ ਹੀ ਗਈ ਆ, ਤੁਹਾਡੀ ਬਹੂ ਨੂੰ ਕਹਿਣਾ ਸੀ, ਸੱਚ ਬਹੂ ਹੀ ਆ ਤੁਹਾਡੀ ਉਹ, ਆਵਾਜ਼ ਮਾਰਨੀ ਸੀ ਉਹਨੂੰ।
ਹੋਰ ਹਾਂ ਹਾਂ,
ਨੀ ਆਮਣਾ ਆ ਗਈ।
ਆ ਗਈ। ਆ ਲੈ ਫੜ ਲੱਸੀ। ਤੇ ਤੇਰੀਆਂ ਚਿੜੀਆਂ ਡੀਕਦੀਆਂ ਹੋਣਗੀਆਂ, ਹੁਣ ਕਿੰਨਾ ਟਾਈਮ ਹੋ ਗਿਆ ਜਾ।
ਨੀ ਬਹਿ ਜਾ, ਬਹਿ ਜਾ, 2 ਮਿੰਟ ਬਹਿ ਜਾ। ਹਾਂ,
ਬੈਠਾ ਕਿੱਥੇ, ਮੇਰਾ ਕੰਮ ਪਿਆ ਹਜੇ ਕਰਨ ਵਾਲਾ ਭੈਣੇ।
ਨੀ ਕੰਮ ਕਿਹੜਾ ਨਾਲ ਜਾਣੇ ਨੇ ਇੱਥੇ, ਆ ਗੱਲਾਂ ਕਰ ਲਈਏ ਜਿਹੜੀਆਂ ਉਹੀ ਬਹੁਤ ਨੇ, ਬੰਦਾ ਹੱਸ ਖੇਡ ਲਿਆ ਕਰ ਦੱਸ। ਹੈਂ,
ਤੈਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ, ਤੈਨੂੰ ਐ ਪਤਾ?
ਹਾਂ।
ਹੈ ਪੂਰਾ ਘੰਟਾ ਹੋ ਗਿਆ ਸਹੀ।
ਘੰਟਾ ਹੋ ਗਿਆ? ਨਹੀਂ, ਮੈਂ ਤਾਂ ਇੰਨਾ ਟਾਈਮ ਉਹੀ ਨਹੀਂ ਬੈਠੀ ਕਦੇ। ਉਹ ਤਾਂ ਸਰਪੰਚਣੀ ਦਾ ਪਤਾ ਲੈਣ ਲੱਗ ਗਈ, ਉਹੀ ਮੋਹ ਜਿਹਾ ਬਾਹਲਾ ਆਉਂਦਾ ਮੈਨੂੰ ਇਹਦਾ, ਤਾਂ ਕਰਕੇ ਪਹਿਲਾਂ ਸਰਪੰਚ ਨਾਲ ਉੱਥੇ ਬੈਠ ਕੇ ਲੱਡੂ ਖਾ ਆਈ ਤੇ ਫਿਰ ਮੈਂ ਕਿਹਾ ਸਰਪੰਚਣੀ ਦਾ ਪਤਾ ਲੈ ਲਾਂ ਚੱਲ ਹੈ, ਤੇ ਮੈਂ ਫੇਰ ਜਾਊਂਗੀ। ਚਿੜੀਆਂ ਵੀ ਵਿਚਾਰੀਆਂ ਢਿੱਕੀ ਜਾਂਦੀਆਂ ਹੋਣਗੀਆਂ।
ਹੋਰ ਉਹਨਾਂ ਨੂੰ ਭੁੱਖ ਲੱਗੀ ਹੋਊ ਵਿਚਾਰੀਆਂ ਨੂੰ, ਤੂੰ ਪਾ ਦੇ ਜਾ ਕੇ ਹੁਣ।
ਤੂੰ ਵੀ ਨਾਲੇ ਹੱਸਦੀ ਰਿਹਾ ਕਰ, ਹੱਸੋ ਹੱਸੋ ਤਾਂ ਤੇਰਾ ਚਿਹਰਾ ਹੈਗਾ ਗਾ ਨੀ। ਹੱਸਦਿਆਂ ਦੇ ਕਹਿੰਦੇ ਘਰ ਵਸਦੇ ਹੁੰਦੇ ਨੇ। ਆਹੋ।
ਚੱਲ ਠੀਕ ਆ, ਚੰਗਾ।
ਤਾਂ ਹੈਗੇ ਆ।
ਹੋਰ ਹੁਣ?
ਹੋਣਗਾ ਜਾਵੜਾ ਹੁਣ।
ਨਹੀਂ, ਮੱਚ ਸੜ ਕੇ ਕੀ ਰਹਿਣਾਗਾ। ਨਹੀਂ, ਖੜ ਜਾ, ਜੁੱਤੀ ਪਾ ਲੈਣ ਦੇ ਅੜੀਏ। ਲੈ ਚੰਗਾ ਸਰਪੰਚਣੀਏ, ਫਿਰ ਮੈਂ ਚੱਲਦੀ ਆ। ਨਾਲੇ ਖਰਗੋਸ਼ ਨਹੀਂ ਲੱਭ ਕੇ ਦੇ ਦੀ ਮੈਨੂੰ, ਕਹਿ ਦੀ ਸਰਪੰਚ ਨੂੰ।
ਕੋਈ ਨੀ, ਕੋਈ ਨੀ, ਠੀਕ ਆ।
ਆਹੋ।
Shamko.
ਕਹਿ ਸ਼ਾਮ ਕੋ ਕਹਿ ਕੇ ਗਈ ਸੀ ਫਿਰ। ਚੱਲ ਚੰਗਾ, ਮੈਂ ਜਾਨੀ।
ਸ਼ੇਰ ਵੀ ਰੱਖ ਲੈ ਇੱਕ, ਹੁਣ ਸਾਰੇ ਘਰ ਦਾ ਰੱਖ।
ਨਹੀਂ, ਸ਼ੇਰ ਰੱਖ ਕੇ ਕੀ ਕਰਨਾ? ਸ਼ੇਰਨੀ ਤਾਂ ਮੈਂ ਆਪ ਹੀ ਬਥੇਰੀ ਆਂ, ਮੈਥੋਂ ਤਾਂ ਊਂ ਡਰਦੇ ਲੋਕ।
ਸ਼ੇਰ ਵੀ ਜ਼ਰੂਰੀ ਆ।
ਨਹੀਂ, ਖੰਘਦਾ ਨਹੀਂ ਸਾਡੇ ਬਾਰ ਚ ਕੋਈ।
ਠੀਕ ਆ, ਚੰਗਾ।
ਦਿਮਾਗ ਖਾ ਲਿਆ।
ਦਿਮਾਗ ਖਾ ਲਿਆ, ਕਿੱਥੋਂ ਬਹਾ ਲਿਆ ਬੇਬੇ ਇਹਨੂੰ?
ਤੂੰ ਵੀ ਲੱਸੀ ਪਾ ਕੇ ਨਾ ਇਹਨੂੰ ਤੋਰ ਦਿਆ ਕਰ।
ਉਹ ਪਹਿਲਾਂ ਬਾਪੂ ਕੋਲੇ ਬੈਠੀ ਰਹੀ, ਮੈਂ ਕਿਹਾ ਚੱਲ ਮਾਰਦੀ ਆ ਗੱਲਾਂ ਮਾਰ ਲੈਣ, ਮੇਰੀ ਹਾਸੀ ਨਿਕਲੀ ਉਹਨੂੰ ਦੇਖ
ਉਹ ਤਾਂ ਆਪ ਉਹ ਤਾਂ ਆਪ ਨਹੀਂ ਕਹਿੰਦਾ ਲਈ ਭਾਈ ਜਾ ਤੂੰ ਟਾਈਮ ਨਾਲ ਘਰੇ।
ਹੋਰ।
ਉਹੀ ਗੱਲ।
ਇਹ ਤਾਂ ਸਮਾਂ ਦੀ ਬਾਪੂ ਨੂੰ ਕਹੀ ਜਾਂਦੀ ਸੀ ਮੈਨੂੰ ਮੈਂਬਰੀ ਜਠਾ ਦੀ।
ਅੱਛਾ।
ਹੋਰ।
ਫੇਰ ਤਾਂ ਸਾਰਾ ਦਿਨ ਲੋਕਾਂ ਦੇ ਘਰਾਂ 'ਚ ਹੀ ਕੱਢ ਦਿਆ ਕਰੂ।
ਹਾਂ, ਨਾਲ ਬਾਪੂ ਨੂੰ ਲਾ ਲਿਆ ਕਰ, ਬਾਪੂ ਵੀ
ਨਾਲ ਉਹਨੂੰ ਲਾ ਲਿਆ ਕਰੂ, ਉਹਦਾ ਵੀ ਦਿਮਾਗ ਖਾ ਕੇ ਆਈ ਹੋਊਗੀ, ਫਿਰ ਮੇਰਾ ਖਾਣ ਲੱਗ ਗਈ।
ਬਾਪੂ ਕਹਿੰਦਾ ਮੇਰਾ ਤਾਂ ਅੱਗੇ ਸਿਰ ਦੁਖਣ ਲੱਗ ਗਈ ਉਹ। ਚੱਲ ਚੰਗਾ ਬੇਬੇ, ਕੰਮ ਕਰ ਲਾਂ ਮੈਂ।
ਕਹੇ ਜਿਹਾ ਦਿਮਾਗ ਬਣਾਈ ਬੈਠੀ ਆ, ਕੀ ਖਾਂਦੀ ਆ।
ਹਾਏ, ਮੇਰਾ ਢਿੱਡ ਦੁਖੀ ਜਾਂਦਾ ਹੈ। ਆ ਕਿੱਧਰੋਂ ਆ ਗਈ?
ਨੀ ਆਮਣਾ ਰਾਮਣਾ, ਹਾਏ ਨੀ ਊ ਨੀ।
ਕੀ ਹੈ ਨੀ ਭੈਣੇ, ਹੌਲੀ ਬਹਿ ਜਾ, ਮੈਂ ਟੱਗੀ
ਨੀ ਆ ਕੀ ਨੁੜਦਾ ਮੰਜਾ ਤੁਹਾਡਾ ਕਹਾ ਜਾਂ ਡਾਹਣਾ ਹੀ ਬਾਹਰ ਰੱਖਿਆ ਇਹਦੇ ਚ।
ਹਾਏ ਨੀ ਸ਼ਮਕੋ ਨੀ, ਮੇਰੇ ਤਾਂ ਦਰਦ ਬਲਾਈ ਹੋਈ ਜਾਂਦਾ ਨੀ।
ਓਹੋ, ਨੀ ਤੂੰ ਮੈਨੂੰ ਪਹਿਲਾਂ ਦੱਸ। ਇੱਕ ਤਾਂ ਭੈਣੇ ਆਹ ਤੁਹਾਡੇ ਮੱਖੀਆਂ ਬਾਹਲੀਆਂ ਨੇ। ਮੈਂ ਐਂ ਕਹਿੰਦੀ ਸੀ, ਨੀ ਪੀਂ ਪੀਂ ਕਰੀ ਜਾਂਦੀ ਅੜੀਏ।
ਨੀ ਭੈਣੇ, ਹੁਣ ਮੈਂ ਇਹਨੂੰ ਕਿੱਥੇ ਪਾ ਦਿਆਂ, ਮੱਖੀਆਂ ਤਾਂ ਆਉਣਗੀਆਂ, ਧੁੱਪੇ ਬੈਠੀ ਸੀ ਮੈਂ ਤਾਂ, ਤਾਂ ਬਹਿ ਗਈ ਸੀ।
ਮੈਂ ਤੈਨੂੰ ਐਂ ਕਹਿੰਦੀ ਆ, ਜਿਹੜਾ ਤੇਰੇ ਦਰਦ ਹੋਈ ਜਾਂਦਾ, ਤੂੰ ਮੈਨੂੰ ਦੱਸਦੀ, ਸਾਡੇ ਗੋਲੀਆਂ ਪਈਆਂ ਸੀਗੀਆਂ ਨਾਲੇ ਤਾਜ਼ੀਆਂ ਜਮਾਂ, ਹਾਂ।
ਫਿਰ ਤੂੰ ਲੈ ਆਉਂਦੀ, ਤੈਨੂੰ ਕੀ ਹੁੰਦਾ ਸੀ ਦੱਸ?
ਨਾਲੇ ਤੈਨੂੰ ਐਂ ਪਤਾ, ਤਾਜ਼ੀਆਂ ਗੋਲੀਆਂ ਨੇ ਉਹ, ਸਾਡੇ ਤਾਂ ਰੋਜ਼ ਬਣਦੀਆਂ ਨੇ ਆਥਣ ਤੜਕੇ।
ਆਥਣ ਤੜਕੇ? ਹਾਂ। ਤੁਸੀਂ ਕੋਈ ਦਵਾਈ ਦਵੂਈ ਤਾਂ ਨਹੀਂ ਵੇਚਣ ਲੱਗ ਗਏ ਕਿਤੇ?
ਦਵਾਈ ਤਾਂ ਕਾਹਨੂੰ ਵੇਚਣ ਲੱਗਿਆ, ਊਂ ਆਏਂ ਵੀ ਜੇ ਕਿਸੇ ਨੂੰ ਫਾਇਦਾ ਹੁੰਦਾ ਹੋਇਆ ਤਾਂ ਵੇਚ ਦਿਆ ਕਰਾਂਗੇ, ਕੁਛ ਨਹੀਂ ਹੁੰਦਾਗਾ, ਖਰਚਾ ਪਾਣੀ ਨਿਕਲ ਹੀ ਜਾਂਦਾ ਰਹਿੰਦਾ ਗਾ।
ਹਾਂ, ਚੱਲ ਇਹ ਤਾਂ ਹੈ। ਹੈ ਕਾਹਦੀਆਂ ਨੇ ਉਹ ਨੀ?
ਉਹ ਤੈਨੂੰ ਕੀ ਦੱਸਾਂ ਹੁਣ ਵੀ ਖਰਗੋਸ਼ ਦੀਆਂ ਨੇ, ਉਹ ਹੈਗੀਆਂ ਨੇ, ਅਸੀਂ ਬਣਾਉਣੇ ਹੁੰਨੇ ਆ।
ਅੱਛਾ, ਫਿਰ ਮੈਨੂੰ ਤੂੰ ਫੜਾ ਜਾਂਦੀ ਕੁੜੇ, ਲੈ ਆਉਂਦੀ ਆਉਂਦੀ ਹੋਈ, ਦੋ ਹੱਥ ਦੇ ਵਿੱਚ ਰੱਖ ਲਿਆ ਕਰ, ਐਮਰਜੈਂਸੀ ਪੈ ਜਾਂਦੀ ਹੁੰਦੀ, ਕਿਸੇ ਨੂੰ ਦਿੱਤੀ ਜਾਂਦੀ ਆ।
ਨਹੀਂ, ਕੋਈ ਨਾ, ਮੈਂ ਚੁੰਨੀ ਦੇ ਲੜ ਚ ਬੰਨ੍ਹ ਕੇ ਰੱਖ ਲਿਆ ਕਰੂੰਗੀ। ਉਹ ਨਾ ਨਾਲ ਦੀ ਨਾਲ ਲੈਣੀਆਂ ਪੈਂਦੀਆਂ ਨੇ, ਕਈ ਵਾਰ ਨਾ ਉਹ ਭੁਰ ਜਾਂਦੀਆਂ ਨੇ, ਉਹ ਥੋੜੀਆਂ ਜਿਹੀਆਂ ਸੋਹਲ ਹੁੰਦੀਆਂ ਨੇ।
ਆਹੋ, ਤਾਂ ਹੀ ਤਾਂ ਮੈਂ ਕਹਿਣੀ ਆ ਵੀ ਤੂੰ ਆਪਦਾ ਚੁੰਨੀ ਦੇ ਲੜ ਨਾਲ ਬੰਨ੍ਹ ਕੇ ਰੱਖਿਆ ਕਰ, ਇੱਕ ਅੱਧੀ ਕਿਸੇ ਨੂੰ ਦਿੱਤੀ ਜਾਂਦੀ ਆ, ਐਮਰਜੈਂਸੀ ਕੰਮ ਨਿਕਲ ਜਾਂਦਾ ਕਿਸੇ।
ਨਹੀਂ, ਆਹ ਮੰਜਾ ਜਿਹਾ ਇੰਨਾ ਕਿਵੇਂ ਪੁਰਾਣਾ ਜਿਹਾ ਅੜੀਏ ਤੁਹਾਡੇ?
ਮੇਰੀ ਸੱਸ ਦਾ ਇਹ, ਐਂ ਨਾ ਕਹਿ ਭੈਣੇ ਪੁਰਾਣਾ ਗਾ, ਬਹੁਤ ਟਾਈਮ ਦਾ ਪੁਰਾਣਾ ਸਾਡੇ ਤਾਂ ਇਹ।
ਫਿਰ ਤਾਂ ਸਾਡੇ ਵੀ ਹੋਊਗਾ ਹਨਾ, ਮੈਂ ਪੁੱਛੂੰਗੀ ਮੇਰੀ ਬੇਬੇ ਨੂੰ। ਸੱਚ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਨੀ ਰਿਸ਼ਤਾ ਕਰਾ ਦੇ ਕੋਈ।
ਕਿਹਨੂੰ ਕਰਾਉਣਾ ਹੈ?
ਤੂੰ ਰਿਸ਼ਤੇ ਤਾਂ ਕਰਾਉਂਦੀ ਰਹਿੰਦੀ ਆ, ਤੂੰ ਮੈਨੂੰ ਕੁੜੀ ਲੱਭ ਕੇ ਦੇ।
ਕੁੜੀ?
ਤੁਹਾਡੇ ਕਿਹਦੀ ਖਾਤਰ ਨੀ?
ਨੀ ਆ ਕੀ ਪਾਇਆ ਨੀ ਬੇਬੇ ਬਾਪੂ ਆ ਦਿਲ ਪਾ ਰੱਖਿਆ ਵਿੱਚ?
ਨੀ ਭੈਣੇ, ਇਹਨਾਂ ਦਾ ਤੈਨੂੰ ਕੀ ਪਤਾ, ਜਿਹੜਾ ਕੋਈ ਆਪਦੇ ਮਾਂ ਪਿਓ ਨੂੰ ਪਿਆਰ ਕਰਦਾ ਹੁੰਦਾ ਉਹੀ ਛਪਾਉਂਦਾ ਹੁੰਦਾਗਾ। ਤੂੰ ਤਾਂ ਛਪਾਇਆ ਹੀ ਨਹੀਂ ਹੋਣਾ ਮੈਨੂੰ ਲੱਗਦਾ।
ਇਹਨੂੰ ਕੀ ਕਹਿੰਦੇ, ਟੈਟੂ?
ਹਾਂ।
ਹੈਂ, ਟੈਟੂ ਮੈਂ ਵੀ ਪਵਾ ਕੇ ਲਿਆਉਂਗੀ ਇੱਥੇ। ਮੈਂ ਬੇਬੇ ਬਾਪੂ ਨੂੰ ਨੀ ਕਰਦੀ ਹੈਗੀ ਪਿਆਰ, ਮੈਂ ਤਾਂ ਚਿੜੀਆਂ ਪਵਾ ਕੇ ਲਿਆਉਂਗੀ ਉਰੇ। ਮੇਰੇ ਪੰਜਾਬ ਦੀਆਂ ਚਿੜੀਆਂ, ਮੇਰਾ ਪੰਜਾਬ।
ਬਸ ਬਸ, ਚੁੱਪ ਕਰ ਜਾ। ਕੁਛ ਮਰਜ਼ੀ ਲਵਾ ਲਈ, ਪੰਜਾਬ ਛਪਾ ਲਈ, ਚਾਹੇ ਪੰਜਾਬ ਦੀਆਂ ਚਿੜੀਆਂ, ਚਾਹੇ ਸਾਰਾ ਭਾਰਤ ਦੇਸ਼, ਇੰਡੀਆ, ਜੋ ਵੀ ਕੁਛ ਤੇਰੇ ਕੋਲ ਲੱਲਾ ਭੱਬਾ ਹੋਇਆ ਇਹਦੇ ਤੇ ਛਪਾ ਲਈ।
ਮੈਂ ਤਾਂ ਇਸ ਪਾ ਕੇ ਲਿਆਉਂਗੀ।
ਬਸ।
ਪੰਜਾਬ ਮੇਰਾ, ਖੜ ਤਾਂ ਜਾ, ਪੰਜਾਬ ਮੇਰਾ ਸੋਨੇ ਦੀ ਚਿੜੀ ਪਹਿਲਾਂ ਹੈਗਾ ਸੀ, ਹੁਣ ਇਹ ਲੋਹੇ ਦੀ ਬਣ ਗਿਆ ਹੈ।
ਠੀਕ ਆ, ਚੰਗਾ। ਕਿਉਂ, ਹੁਣ ਲੋਹੇ ਦੀ ਕਾਹਤੋਂ ਬਣ ਗਈ?
ਨਹੀਂ, ਹੁਣ ਤੈਨੂੰ ਪਤਾ ਫਿਰ ਲੋਕ ਗੋਲੀਆਂ, ਨਸ਼ਾ ਪੱਤਾ ਇੰਨਾ ਚੱਲ ਪਿਆ ਹੁਣ। ਹੁਣ ਸੋਨੇ ਦੀ ਚਿੜੀ ਕਿੱਥੇ ਰਹਿ ਗਈ? ਸੋਨੇ ਦੀ ਚਿੜੀ ਤਾਂ ਚੱਕ ਕੇ ਵੇਚਤੀ <laughs> ਨਸ਼ੇ।
ਸੋਹਣੀ ਊਂ ਭੌਂਕੀ ਜਾਂਦੀ ਜੀ, ਦਿਮਾਗ ਖਰਾਬ ਕਰੀ ਜਾਂਦੀ ਆ ਮੇਰਾ।
ਆ। ਊਂ ਡਿੱਗ ਜਾਂਦੀ ਆ।
ਮੇਰੇ ਤਾਂ ਦਰਦ ਅੱਗੇ ਹੋਈ ਜਾਂਦਾ ਸੀਗਾ।
ਦਰਦ ਤੇਰੇ ਟਿਕ ਗਿਆ ਹੋਊਗਾ ਹੁਣ, ਮੈਂ ਤਾਂ ਆ ਗਈ ਜਦੋਂ, ਇਹ ਦਰਦ ਤਾਂ ਭੱਜ ਗਿਆ ਹੋਊਗਾ, ਉਹ ਮੈਂ ਤਾਂ ਡਰਦਾ।
ਨੀ ਭੈਣੇ, ਗੋਹੇ ਦੇ ਬੱਠਲ ਕੱਲੀ ਚੱਕ ਲੈਣੀ ਆ, ਤਾਂ ਕਰਕੇ ਦਰਦ ਹੋਣ ਲੱਗ ਜਾਂਦਾ ਮੇਰੇ ਤਾਂ।
ਤੇ ਫਿਰ ਸਾਡਾ ਕੀ ਉਹੀ ਗੱਲ ਆ ਕਿ ਫਿੱਟੇ ਮੂੰਹ ਗੋਡਿਆਂ ਦੇ, ਉੱਠਿਆ ਆਪ ਤੋਂ ਨਾ ਜਾਵੇ, ਹੈਂ। ਤੇ ਦਰਦ ਤੇਰੇ ਹੁੰਦਾ ਕਿ ਗੋਹੇ ਦੇ ਬੱਠਲ ਚੱਕ ਚੱਕ ਕੇ ਨਾ ਚੱਕਿਆ ਕਰ, ਸਰਦਾ ਨਹੀਂ ਤੈਨੂੰ।
ਹੋਰ ਤੇਰੇ ਵਰਗੀ ਸਿੱਧਰੀ ਸਿੱਟ ਕੇ ਜਾਊ ਕੋਈ ਗੋਹਾ?
ਸਿੱਧਰੀ?
ਹਾਂ।
ਮੈਂ ਸਿੱਧਰੀ ਨਹੀਂ ਹੈਗੀ ਨਾਲੇ, ਹਾਂ, ਸਿੱਧਰੀ ਹੋਊਗੀ ਤੇਰੀ ਮਾਂ। ਐਵੇਂ ਜਣਾ ਬੋਲ ਮੈਨੂੰ।
ਮੇਰੀ ਮਾਂ ਨੂੰ ਗਾਲਾਂ ਕੱਢਦੀ?
ਨਹੀਂ, ਖੜ ਜਾ ਨੀ, ਚੁੱਪ ਕਰ ਨੀ, ਚੁੱਪ। ਲੜਦੇ ਨਹੀਂ ਹੁੰਦੇ। ਮੈਂ ਤਾਂ ਤੈਨੂੰ ਐਂ ਕਹਿੰਦੀ, ਸੱਚ ਕੁੜੀ ਦਾ ਰਿਸ਼ਤਾ ਕਰਾ ਦੇ ਹੋ।
ਮੈਂ ਤਾਂ ਫਿਰ ਕਰਾਉਂ ਤੈਨੂੰ, ਤੂੰ ਪਹਿਲਾਂ ਮੇਰੀ ਮਾਂ ਨੂੰ ਗਾਲ ਕਾਹਦੇ ਵਾਸਤੇ ਕੱਢੀ, ਪਹਿਲਾਂ ਮੈਨੂੰ ਐਂ ਦੱਸ ਨੀ।
ਨਹੀਂ, ਉਹ ਤਾਂ ਚੌੜ ਚ ਕੱਢਤੀ ਸੀ।
ਕਿਉਂ ਚੌੜ ਦੇ ਵਿੱਚ ਕੱਢ, ਤੂੰ ਕੁਛ ਹੋਰ ਕਹੇਂਗੀ?
ਗੁੱਸਾ ਜਾ ਨਾ ਚੜਾ ਮੈਨੂੰ, ਮੈਂ ਤੈਨੂੰ ਦੱਸਾਂ, ਮੈਂ ਤਾਂ ਊਂ ਹੱਸਦੀ ਸੀ। ਮੈਂ ਤਾਂ ਸੱਚੀ ਇੰਨਾ ਗੁੱਸਾ ਤਾਂ ਮੈਨੂੰ ਆਉਂਦਾ ਨਹੀਂ ਕਿਸੇ ਦੀ ਗੱਲ ਕਰ, ਜਦੋਂ ਮੂਹਰੋਂ ਅਗਲਾ ਗਾਲ ਜਾ ਕੱਢ ਦਿੰਦਾ ਫੇਰ ਆਉਂਦੀ ਐ।
ਮੈਂ ਕੋਈ ਤੈਨੂੰ ਗਾਲ ਨਹੀਂ ਕੱਢੀ ਸੀ, ਮੈਂ ਤੈਨੂੰ ਇਹ ਕਿਹਾ ਸੀ ਵੀ ਤੂੰ ਭਾਈ ਸਿੱਧਰੀ ਏ, ਐਂ ਨਾ ਬੋਲ।
ਚੱਲ ਤੂੰ ਚੁੱਪ ਕਰ ਜਾ, ਨਾਲ ਸਿੱਧਰੀ ਮੈਨੂੰ ਨਾ ਕਹਿ, ਨਾਲ ਸਿੱਧਰੀ ਹੋਵੇਂਗੀ ਤੂੰ। ਮੇਰੀ ਗੱਲ ਸੁਣ ਲੈ, ਜੇ ਰਿਸ਼ਤਾ ਕਰਾਉਣਾ ਛਾਂਪ ਪਾਉਂਗੀ ਤੈਨੂੰ ਮੈਂ ਤੋਲੇ ਦੀ।
ਠੀਕ ਹੈ, ਮੈਂ ਤੈਨੂੰ ਰਿਸ਼ਤਾ ਕਰਾ ਦੂੰ, ਪੱਕਾ ਕਹਿਣੀ ਹੈ ਤੁਹਾਡੇ।
ਠੰਡੀ ਹੋ ਗਈ, ਠੰਡੀ ਹੋ ਗਈ।
ਤੇ ਛਾਂਪ ਤਿਆਰ ਰੱਖੀਂ।
ਚੰਗਾ।
ਆਹੋ, ਮੈਂ ਫੋਨ ਲਾਵਾਂ ਹੁਣੀ ਫਿਰ?
ਲਾ ਲਾ।
ਹਾਂ, ਮੈਂ ਕੁੜੀ ਦੀ ਗੱਲ ਕਰ ਹੀ ਲੈਣੀ, ਖੜ ਜਾ।
ਮੁੰਡਾ ਪਤਾ ਕਿੰਨਾ ਸੋਹਣਾ, ਚਿੱਟਾ ਬੱਗਾ ਗੋਰਾ।
ਖੜ ਜਾ ਫਿਰ, ਮੈਂ ਹੁਣੀ ਗੱਲ ਕਰਦੀ।
ਕੁੜੀ ਵੀ ਉਹੋ ਜਿਹੀ ਲਿਆ ਦੀਂ। ਹਾਂ।
ਖੜ ਜਾ, ਮੈਂ ਗੱਲ ਕਰਦੀ ਆ।
ਚੰਗਾ।
ਚੁੱਪ ਕਰ ਜਾ, ਬੋਲੀ ਨਾ ਜਾਈਂ ਵਿੱਚ।
ਵਿੱਚ ਨਹੀਂ ਮੈਂ ਬੋਲਦੀ, ਚੰਗਾ, ਆਪ ਹੀ ਗੱਲ।
ਹੈਲੋ ਪਾਪਾ, ਆ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਆ ਇੱਥੇ ਸਾਡੇ ਨਾ ਇੱਕ ਹੈਗੀ ਆ ਗੁਆਂਢੀਆਂ ਦੀ ਆ, ਮੇਰੀ ਗੱਲ ਸੁਣ।
ਸੋਹਣਾ ਮੁੰਡਾ, ਸੋਹਣਾ ਹੈ।
ਚੰਗਾ, ਸਾਡੇ ਨਾ ਗੁਆਂਢੀਆਂ ਦੇ ਨਾ ਮੁੰਡਾ ਗਾ, ਬੜਾ ਹੀ ਸੋਹਣਾ ਗਾ, ਚਿੱਟਾ ਚਿੱਟਾ ਰੰਗ ਗਾ, ਤੇ ਉਹਦੇ ਵਾਸਤੇ ਕੁੜੀ ਲੈਣੀ ਆ ਆਪਾਂ।
ਦਾਜ ਦੀ ਕੋਈ ਲੋੜ ਨਹੀਂ।
ਦਾਜ ਦੀ ਕੋਈ ਲੋੜ ਨਹੀਂ ਕਹਿੰਦੇ।
ਲੱਸੀ ਜ਼ਰੂਰ ਦੇ ਦਾਜ ਚ। ਓਹੋ, ਖੜ ਜਾ। ਖੀਰੇ, ਖੀਰੇ, ਖੀਰੇ।
ਖੀਰੇ, ਖੀਰੇ, ਖੀਰੇ ਕਰਦੇ।
ਸਬਜ਼ੀਆਂ ਹਰੀਆਂ।
ਹਰੀਆਂ ਸਬਜ਼ੀਆਂ ਲੈ ਆਇਓ ਕਹਿੰਦੇ ਦਾਜ ਦੇ ਵਿੱਚ।
ਉਹ ਮੁੰਡਾ ਸ਼ੌਂਕੀ ਬਾਹਲਾ ਹਰੀਆਂ ਸਬਜ਼ੀਆਂ।
ਹਾਂ, ਹਰੀਆਂ ਸਬਜ਼ੀਆਂ ਦਾ ਸ਼ੌਂਕੀ ਆ ਬਸ, ਹੋਰ ਕੁਛ ਨਹੀਂ ਲੈਂਦੇ ਹੈਗੇ ਪਾਪਾ। ਹਾਂ ਪਾਪਾ, ਫਿਰ ਪਾਪਾ ਆਪਣੇ ਕੁੜੀ ਹੈਗੀ ਤਾਂ ਹੈਗੀ ਆ, ਤੁਸੀਂ ਉਹਦਾ ਰਿਸ਼ਤਾ ਕਰਾ ਦਿਓ।
ਹਾਂ, ਤੋਲੇ ਦੀ ਛਾਂਪ ਪਾਉਣਗੇ ਪਾਪਾ ਮੈਨੂੰ ਇਹ।
ਭੋਰਾ ਖਰਚਾ ਨਹੀਂ ਹੋਣ ਦਿੰਦੇ ਉਹਨਾਂ ਦਾ ਹੀ ਕਹਦੇ।
ਨਾਲੇ ਭੋਰਾ ਖਰਚਾ ਨਹੀਂ ਹੋਣ ਦਿੰਦੇ, ਝੱਟ ਮੰਗਣੀ ਝੱਟ ਵਿਆਹ। ਫਿਰ ਤਾਂ ਤੂੰ ਗੱਲ ਕਰ, ਮੈਂ ਤਾਂ ਕੱਲ ਨੂੰ ਲੈ ਜਾਊਂਗੀ, ਲਿਆਉਂ ਨਾਲ ਆਉਂਦੀ ਹੋਈ।
ਪੈਲਸ ਬੁੱਕ ਕਰਾਉਣਾ ਆਪਾਂ ਕਰਾ ਲੈ ਕੋਈ ਨਾ।
ਚੰਗਾ ਪਾਪਾ, ਚੰਗਾ ਚੰਗਾ ਪਾਪਾ। ਲੈ ਕੁੜੇ।
ਹਾਂ।
ਤੇਰੇ ਸਾਹਮਣੇ ਸਾਰੀ ਗੱਲ ਕਲੀਅਰ ਹੋ ਗਈ।
ਹਾਂ।
ਮੇਰਾ ਪਾਪਾ ਕਹਿੰਦਾ ਕੱਲ ਨੂੰ, ਕਹਿੰਦਾ ਤੁਸੀਂ ਮੁੰਡੇ ਨੂੰ ਲੈ ਕੇ ਨੰਦ ਲੈ ਜਾਓ।
ਹਾਂ। ਨੰਦ ਲੈ ਜਾਓ? ਐਡੀ ਛੇਤੀ ਮੰਨ ਗਏ? ਆਹ ਤਾਂ ਨਜ਼ਾਰਾ ਆ ਗਿਆ ਨੀ।
ਲੈ, ਉਹ ਕੁੜੀ ਤੋਰਨ ਦੀ ਬਲਾਈ ਕਾਹਲੀ ਸੀ ਵਿਚਾਰੇ ਤੇ ਕੁੜੀ ਦੇ ਨਾ ਮਾਂ ਪਿਓ ਨਹੀਂ ਹੈਗਾ ਗਾ, ਤਾਂ ਕਰਕੇ ਕਾਹਲੀ ਕਰਦੇ।
ਨਹੀਂ, ਮਾਂ ਪਿਓ ਤਾਂ ਮੈਂ ਹੀ ਮਾਂ ਬਣੀ ਹੋਈ ਆ, ਮੈਨੂੰ ਤਾਂ ਮੇਰੇ ਘਰ ਵਾਲਾ ਵੀ ਕਹਿ ਦਿੰਦਾਗਾ, ਤੂੰ ਤਾਂ ਮਾਂ ਬਣੀ ਹੋਈ ਆ, ਇੰਨੇ ਜਵਾਕ ਨੇ ਤੇਰੇ ਤੇ।
ਤੇ ਮੈਨੂੰ ਮੁੰਡੇ ਦੀ ਸੱਚ ਫੋਟੋ ਤਾਂ ਦਿਖਾ ਦਿੰਦੀ।
ਚੱਲ। ਫੋਟੋ ਤੈਨੂੰ ਫੇਰ ਦਿਖਾ ਦੂੰਗੀ ਅੜੀਏ, ਹੁਣ ਮੇਰਾ ਫੋਨ ਨਹੀਂ ਹੈਗਾ, ਮੈਂ ਫੋਨ ਧਰਿਆ ਹੀ ਘਰੇ।
ਚੰਗਾ ਫਿਰ ਜਾ ਫਿਰ, ਚੰਗਾ ਜਾ ਵਗ ਜਾ ਫਿਰ। ਤੇ ਮੈਂ ਬਸ ਤੈਨੂੰ ਕਹਿ ਤਾ ਵੀ ਕੱਲ ਨੂੰ ਤਿਆਰ ਰਹੀਂ।
ਕੱਲ ਨੂੰ ਤਿਆਰ ਰਹੀ?
ਹਾਂ।
ਚੱਲ ਕੋਈ ਨਾ, ਮੈਨੂੰ ਜਾਣ ਦੇ ਅੜੀਏ, ਫੇਰ ਦਿਖਾਊਂ ਤੈਨੂੰ ਮੁੰਡੇ ਦੀ ਫੋਟੋ ਤਾਂ। ਨਾਲੇ ਮੈਂ ਤੈਨੂੰ ਦੱਸਾਂ, ਤੂੰ ਐ ਲੜਾਈ ਜੀ ਨਾ ਪਾਇਆ ਕਰ ਮੇਰੇ ਨਾਲ, ਹਾਂ।
ਮੈਂ ਲੜਾਈ ਕਿੱਥੇ ਪਾਉਣੀ ਆ, ਤੂੰ ਹੀ ਪਾਉਣੀ ਆ।
ਤੋਲੇ ਦੀ ਛਾਂਪ ਊਂ ਹੀ ਨਹੀਂ ਬਣਦੀ, ਤੈਨੂੰ ਉਹਦੀ ਪਾ ਦੂੰਗੀ ਜਦੋਂ ਰਿਸ਼ਤਾ ਕਰਾਤਾ। ਚੰਗਾ।
ਚੰਗਾ ਚੰਗਾ ਚੰਗਾ, ਭੱਜ ਜਾ।
ਨਹੀਂ, ਇਹ ਤਾਂ ਉੱਠਿਆ ਵੀ ਨਹੀਂ ਆਉਂਦਾ, ਮੰਜੇ ਦੇ ਵਿੱਚ ਹੀ ਵੜੀ ਪਈ ਆ ਮੈਂ।
ਉੱਠ ਜਾ।
ਆਏ ਹਾਏ।
ਸਾਡਾ ਤਾਂ ਰੋਜ਼ ਦਾ ਕੰਮ ਐ, ਅਸੀਂ ਤਾਂ ਭੱਜ ਕੇ ਉੱਠ ਜਾਣੇ ਹੁੰਨੇ ਛਾਲ ਮਾਰ ਕੇ।
ਭੱਜ ਕੇ ਨਹੀਂ ਆਏ ਨੀ, ਤੁਹਾਡੇ ਮੰਜੇ ਤੋਂ ਊਂ ਹੀ ਜੁੜ ਗਈ ਸੀ ਮੈਂ ਤਾਂ, ਜਦੋਂ ਲੜਾਈ ਕਰਦੇ ਨੇ ਉਦੋਂ ਤੂੰ ਮੈਨੂੰ ਦੇਖਿਆ, ਹਾਂ।
ਚੰਗਾ ਜਾ ਜਾ, ਤਿੱਤਰ ਹੋ ਜਾ।
ਲੈ ਕੁੜੇ, ਆਏ ਆਉਂਦੀ ਆ ਬਾਹਾਂ ਮਾਰਦੀ ਅਮਨ ਤਾਂ, ਕਿਵੇਂ ਆ ਕੁੜੇ?
ਸਤਿ ਸ਼੍ਰੀ ਅਕਾਲ ਮਾਂ ਜੀ।
ਸਤਿ ਸ੍ਰੀ ਅਕਾਲ, ਜਿਉਂਦੀ ਰਹਿ, ਗੁਰੂ ਭਲਾ ਕਰੇ, ਤੰਦਰੁਸਤੀਆਂ ਦੇਵੇ। ਤੇ ਤੇਰਾ ਕਿਵੇਂ ਜੀ ਕਰਿਆ ਆਉਣ ਨੂੰ ਸਾਡੇ ਘਰੇ?
ਤੂੰ ਤਿਆਰ ਹੀ ਨਹੀਂ ਹੋਈ ਹੈਗੀ।
ਤਿਆਰ ਨੂੰ ਮੈਂ ਕਿਹੜਾ ਬਰਾਤ ਜਾਣਾ ਹੈ?
ਲੈ ਫੋਟ, ਬਰਾਤ ਹੀ ਤਾਂ ਜਾਣਾ ਤੁਸੀਂ, ਤੁਹਾਡੇ ਮੁੰਡੇ ਦਾ ਵਿਆਹ ਨਹੀਂ ਹੈਗਾ ਅੱਜ?
ਲੈ, ਮੇਰਾ ਮੁੰਡਾ ਸੁੱਖ ਨਾਲ ਕਿੱਦੇ ਦਾ ਵਿਆਹ, ਤੈਨੂੰ ਪਤਾ ਨਹੀਂ ਹੈਗਾ? ਅਮਨ, ਝੇਡਾ ਨਾ ਕਰਿਆ ਕਰ ਮੈਨੂੰ।
ਨਹੀਂ ਬੇਬੇ, ਤੇਰੀ ਨੂੰਹ ਮੇਰੇ ਕੋਲ ਗਈ ਸੀ, ਕਹਿੰਦੀ ਕਿ ਸਾਡਾ ਰਿਸ਼ਤਾ ਕਰਾ ਦੇ।
ਨਹੀਂ ਉਹ ਸ਼ਮਕੋ?
ਹਾਂ।
ਨਹੀਂ ਉਹ ਸਿੱਧਰੀ ਆ, ਉਹਦੇ ਮਗਰ ਨਾ ਲੱਗਿਆ ਕਰ।
ਨਹੀਂ ਬੇਬੇ, ਸ਼ਮਕੋ ਨੇ ਮੈਨੂੰ ਆਪ ਕਿਹਾ, ਕਹਿੰਦੀ ਇਹ ਕਿ ਸਾਡਾ ਰਿਸ਼ਤਾ ਕਰਾ ਦੇ।
ਕਿੱਥੇ ਆ ਹੁਣ? ਉਹਨੂੰ ਬਾਜ ਮਾਰੀਂ।
ਨੀ ਸ਼ਮਕੋ!
ਹਾਂ।
ਉਰੇ ਆ ਕੁੜੇ।
ਉਰੇ ਆ ਨੀ।
ਕੀ ਆ ਬੇਬੇ?
ਉਰੇ ਆ।
ਕੀ ਆ?
ਕਿਹੜੇ ਮੁੰਡੇ ਦਾ ਵਿਆਹ?
ਇੱਧਰ ਆ ਜਾ।
ਬੈਠ ਦੇ, ਗੱਲ ਕਰ। ਕਿਹੜੇ ਮੁੰਡੇ ਦਾ ਵਿਆਹ ਦੀ ਮੈਂ ਰਿਸ਼ਤਾ ਕਰਾਉਣੀ ਆ।
ਨਹੀਂ ਤੂੰ ਜਾਣਾ ਨਹੀਂ ਸੀ ਅੱਜ ਆਪਾਂ ਬਰਾਤ ਜਾਣਾ ਸੀ ਤੇ ਬੇਬੇ ਵੀ ਨਹੀਂ ਤਿਆਰ
ਨਹੀਂ, ਹਾਂ ਸੱਚ, ਮੈਂ ਤਾਂ ਤੈਨੂੰ ਦੱਸਣਾ ਭੁੱਲ ਗਈ ਬੇਬੇ, ਤਿਆਰ ਪਾ ਕਿਹੜੇ ਕੱਪੜੇ ਪਾਵੇਂਗੀ ਤੂੰ?
ਨਹੀਂ ਕਿਹਦੇ ਵਿਆਹ ਤੇ ਜਾਣਾ, ਮੈਨੂੰ ਪਤਾ ਤਾਂ ਲੱਗ ਜੇ।
ਲੈ ਕਿਹਦੇ ਵਿਆਹ ਤੇ ਜਾਣਾ? ਬੇਬੇ ਤੂੰ ਕਾਹਤੋਂ ਭੁੱਲ ਜਾਨੀ ਹੁੰਨੀ ਆ ਫਿਰ?
ਫਿਰ ਤਾਂ ਪਤਾ ਤਾਂ ਲੱਗੂ, ਜੇ ਦੱਸੇਂਗੀ ਤਾਂ ਹੀ ਪਤਾ ਲੱਗੂ।
ਬੇਬੇ ਮੈਨੂੰ ਵੀ ਸੱਚੇ ਸਹੁੰ ਲੱਗੇ, ਮੈਨੂੰ ਤਾਂ ਗੱਲ ਨਹੀਂ
ਤੇਰੇ ਤਾਂ ਜੂਆਂ ਨੇ ਕਮਲੀ ਕਰ ਛੱਡੀ।
ਆਏ ਨਹੀਂ।
ਕਮਲੀ ਕਰ ਛੱਡੀ, ਉਹੀ ਤਾਂ ਗੱਲ ਐ। ਹੁਣ ਮੈਨੂੰ ਦੱਸਦੀ ਨਹੀਂ ਕਰਦੀ ਨਹੀਂ, ਭੈਣੇ ਮੁੰਡਾ ਤਾਂ ਦਿਖਾ ਦਿੰਦੀ ਮੈਨੂੰ, ਨਾ ਤਾਂ ਤੂੰ
ਮੁੰਡਾ ਦਿਖਾ, ਕਿਹੜਾ ਮੁੰਡਾ ਤੇਰਾ?
ਨਹੀਂ ਮੁੰਡਾ ਦਿਖਾ ਦਾਂਗੇ, ਖੜ ਜਾ ਤੂੰ, ਸਬਰ ਕਰ ਲੈ ਮਾੜਾ ਮੋਟਾ। ਮੁੰਡਾ ਦੇਖ ਕੇ ਤਾਂ ਤੂੰ ਹਿੱਲ ਜਾਏਂਗੀ ਵੀ ਹਾਂ, ਇਹ ਕੁੜੀ ਦੇ ਬਰਾਬਰ ਤਾਂ ਹੈ ਹੀ ਨਹੀਂ ਉਹ।
ਕਿਵੇਂ ਆਏ?
ਹੋਰ?
ਆਏ ਹਿੱਲੂਗੀ?
ਆਹੋ, ਐ ਹਿੱਲੂਗੀ। ਨਹੀਂ ਬੇਬੇ।
ਮੈਨੂੰ ਦੱਸ ਅੜੀਏ, ਮੁੰਡਾ ਦੱਸ ਦੇ ਕੀ ਆ।
ਖੜ ਜਾ ਕੋਈ ਨਾ, ਤੂੰ ਸੂਟ ਕਿਹੜਾ ਪਾਏਂਗੀ ਮੈਨੂੰ ਆ ਦੱਸ, ਕਿਹੜਾ ਕੱਢਾਂ ਸੂਟ, ਆਪਾਂ ਚੱਲਾਂਗੇ ਫਿਰ।
ਕਿਸੇ ਦਾ ਹੋਰ ਮੁੰਡਾ ਹੈ ਜਾਂ ਕਿਵੇਂ, ਕਿਹਦੇ ਵਿਆਹ ਤੇ ਜਾਣਾ, ਮੈਨੂੰ ਪਤਾ ਤਾਂ ਲੱਗ ਜੇ।
ਸ਼ਮਕੋ, ਮਜ਼ਾਕ ਨਾ ਕਰ, ਗੱਲ ਸੀਰੀਅਸ ਹੈ, ਦੱਸ ਦੇ।
ਰਾਂ ਦੇ ਅੱਡ ਹੈਗੀ ਜਾਨ ਖਾਣ ਨੂੰ।
ਬੇਬੇ, ਤੂੰ ਉਹੀ ਗੱਲ, ਕਹਿੰਦੇ ਹੁੰਦੇ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਰੰਗਿਆਟ ਜੋਗੇ ਪਤਾ ਨਹੀਂ ਕੀ ਭੋਗੇ, ਕਿਵੇਂ
ਵਿਆਹ ਭੋਗੇ ਹੈਂ।
ਚੱਲ ਕੋਈ ਨਾ, ਤੂੰ ਕੁਛ ਵੀ ਇੱਕ ਕਹਾਵਤ ਅੜੀਏ, ਤੂੰ ਮੈਨੂੰ ਦੱਸ।
ਵੀ ਘਰੇ ਆਪਦੇ ਮੁੰਡਾ ਗਾ, ਤੈਨੂੰ ਇਹੀ ਨਹੀਂ ਪਤਾ ਹੈਗਾ ਗਾ ਹਜੇ।
ਮੇਰਾ ਮੁੰਡਾ ਤਾਂ ਵਿਆਹ ਹੈ ਅੜੀਏ, ਹੈ ਤੂੰ ਕਿਹੜੇ ਮੁੰਡੇ ਦੀ ਗੱਲ ਕਰਦੀ ਆਂ? ਮੈਨੂੰ ਪਾ ਦੇ ਪੱਲੇ ਕੁਛ।
ਨੀ ਪੋਤਾ, ਤੇਰਾ ਪੋਤਾ।
ਕਿਹੜਾ?
ਨੀ ਆਪਣਾ ਨਾਨੂ ਖਰਗੋਸ਼।
ਤੇਰਾ ਬੇੜਾ ਤਰ ਜੇ ਨੀ।
ਲੈ ਅਗੇ ਨਾਂ ਤਾਂ ਚੱਜ ਦਾ ਰੱਖ ਦਿੰਦੀ, ਤੇ ਜਦੋਂ ਹੈ ਹੀ ਉਹਦਾ ਨਾਮ ਨਾਨੂ ਖਰਗੋਸ਼ ਆ, ਹੈ ਹੀ ਖਰਗੋਸ਼ ਉਹ।
ਹਾਂ, ਹੈ ਕਿੱਥੇ ਆ ਉਹ?
ਉਹ ਖੁੱਡੇ 'ਚ ਅੱਜ ਦਿਖਾ ਕੇ ਲਿਆ ਮੈਂ ਤੈਨੂੰ।
ਮਰ ਜਾ, ਬਸ ਨਹੀਂ।
ਇਹ ਸਿੱਧਰੇ ਤੇ ਤਾਂ ਹੀ ਕਿਉਂ ਆ, ਤਾਂ ਹੀ ਤਾਂ ਲੋਕ ਇਹਨੂੰ ਸਿੱਧਰੇ ਕਹਿੰਦੇ ਆ।
ਨੀ ਮੈਂ
ਉਹ ਮਾਰ ਦੋ ਮਾਰੇ ਨੇ।
ਮੈਂ ਫਿਰ ਮੇਰੇ
ਹਾਂ, ਤੂੰ ਮੇਰੇ ਕਿਵੇਂ ਕੀਤੇ ਕਰਾਏ ਤੇ ਖੇ ਪਾਤੀ? ਤੈਨੂੰ ਇੰਨਾ ਪਤਾ ਗਾ, ਮੇਰੇ ਪਿਓ ਦੇ ਮੈਂ ਕੱਲ ਦੀ ਹਾਲੇ ਕੱਢੀ ਜਾਂਦੀ ਹੈਗੀ।
ਤੇ ਫਿਰ ਮੈਂ ਕੀ ਕਰਾਂ ਬੇਬੇ, ਤੂੰ ਚੁੱਪ ਕਰ ਜਾ, ਮੈਂ ਗੱਲ ਕਰਕੇ ਆਈ ਸੀ ਵੀ ਉਹ ਕੁੜੀ
ਗੱਲ ਕਰਕੇ ਆਈ ਸੀ ਇਹ।
ਆਪਣੇ ਨਾਨੂ ਵਾਸਤੇ ਰਿਸ਼ਤਾ ਕਿਹਾ ਸੀ ਉਹਨੂੰ ਮੈਂ।
ਚੰਗਾ ਚੁੱਪ ਕਰਕੇ ਬਹਿ ਜਾ, ਹੋਰ ਖਾਏਂਗੀ ਮੈਂ ਤਾਂ ਗੁੱਤਨੀ ਚ।
ਖਾਏਂਗੀ ਗੁੱਤਨੀ, ਪਰ ਮੇਰੇ ਮੁੰਡੇ ਦਾ ਵਿਆਹ ਨਹੀਂ ਕਰਨਾ ਤੂੰ? ਆਇਆ ਤੂੰ ਪਾਣੀ ਭਰ ਕੇ ਪੀ ਲੈਂਦੀ।
ਵੇ ਤੇਰੇ
ਚੱਲ ਬੇਬੇ, ਕਾਹਨੂੰ ਕਾਹਨੂੰ ਬੇਬੇ ਮਾਰਨਾ, ਇਹ ਤਾਂ ਜਿਹੇ ਜੀ ਹੈਗੀ ਆ ਸਿੱਧਰੀ ਸਿੱਧੀ, ਇਹਨੂੰ ਤਾਂ ਕਿਸੇ ਪਾਗਲ ਖਾਨੇ ਛੱਡਿਆ, ਜੂਆਂ ਨੇ ਪਾਗਲ ਕਰ ਛੱਡੀ ਆ।
ਤੂੰ ਮੇਰੇ ਕਾਹਤੋਂ ਮਰਵਾਈ ਜਾਂਦੀ ਹੈ ਕਿ ਕੋਲੇ ਬੈਠੀ ਨਹੀਂ?
ਨਹੀਂ, ਮੈਂ ਮਰਵਾਉਂਦੀ ਨਹੀਂ ਹੈਗੀ, ਜੇ ਤੂੰ ਮੈਨੂੰ ਰਿਸ਼ਤੇ ਨੂੰ ਕਿਹਾ, ਮੈਂ ਤਾਂ ਰਿਸ਼ਤਾ ਤੁਹਾਡੇ ਘਰੇ ਲੈ ਕੇ ਆਈ, ਤੇ ਤੁਹਾਨੂੰ ਕੀ ਪਤਾ ਤੂੰ ਤਾਂ ਖਰਗੋਸ਼ ਦਾ ਰਿਸ਼ਤਾ ਕਰਵਾਉਂਦੀ।
ਇਹ ਤਾਂ ਮੈਨੂੰ ਕਮਲੀ ਸਿੱਧਰੀ ਮੈਨੂੰ ਕਰਕੇ
ਨਾ ਫਿਰ ਖਰਗੋਸ਼ ਦਾ ਕੀ ਰਿਸ਼ਤਾ ਹੋ ਨਹੀਂ ਸਕਦਾ? ਤੂੰ ਖਰਗੋਸ਼ ਨਹੀਂ ਪਾਲ ਲੈਂਦੀ? ਮੈਂ ਤਾਂ ਤੈਨੂੰ ਖਰਗੋਸ਼ ਨਹੀਂ ਕਿਹਾ ਸੀਗਾ, ਮੈਂ ਤੈਨੂੰ ਕਦੋਂ ਕਿਹਾ ਹੈਗਾ?
ਲੈ।
ਹੁਣ ਮੈਂ ਖਰਗੋਸ਼ ਨਹੀਂ ਕਿੱਥੋਂ ਭਾਲ ਲਿਆ ਮਾਂ?
ਨਹੀਂ, ਮੈਂ ਤਾਂ ਉਸੇ ਨੂੰ ਕੁੜੀ ਕਹਿੰਦੀ ਸੀ, ਤੂੰ ਹੀ ਪੁੱਠਾ ਸਮਝ ਗਈ ਅੜੀਏ।
ਚੱਲ ਕੋਈ ਨਾ, ਜਾ ਬੇਬੇ ਨੂੰ ਕਿਸੇ ਪਾਗਲਖਾਨੇ ਲੈ ਜਾ, ਇਹਨੂੰ ਦਵਾਈ ਦਵੂਈ ਦਵਾ ਲਿਆ।
ਇਹਨੂੰ ਮੈਂ
ਪਾਗਲ ਖਾਨੇ ਤੂੰ ਆ ਗਈ। ਹਾਂ, ਤੈਨੂੰ ਸਮਝ ਨਹੀਂ ਲੱਗੀ ਮੇਰੀ ਗੱਲ ਦੀ, ਮੇਰੇ ਤਾਂ ਗੱਲਾਂ ਹੀ ਹੋਰ ਹਿਸਾਬ ਦੀਆਂ ਹੁੰਦੀਆਂ ਨੇ, ਤਾਂ ਕੋਈ ਕੋਈ ਸਮਝ ਸਕਦਾ
ਉਹ ਹਸਪਤਾਲ ਦਾ ਪਤਾ ਤੈਨੂੰ ਜਿਹੜਾ
ਆਹੋ, ਪਾਗਲਖਾਨੇ ਲੈ ਜੀ, ਬਸ ਅੰਮ੍ਰਿਤਸਰ ਹੀ ਆ, ਲੈ ਜਾ ਇਹਨੂੰ।
ਅੰਮ੍ਰਿਤਸਰ?
ਤੂੰ ਚੁੱਪ ਕਰਕੇ ਬਹਿ ਜਾ, ਮੈਂ ਤੂੰ ਹੋਰ ਨਾ ਖਾ ਲਈ ਐਵੇਂ, ਅਸੀਂ ਨਵੇਂ ਨਵੇਂ ਇੱਥੇ ਆਏ ਆਂਗੇ, ਐਵੇਂ ਇੱਥੇ ਤੈਨੂੰ ਪਤਾ ਇੱਜ਼ਤ ਬਣੀ ਹੋਈ ਆ ਸਾਡੀ ਪਹਿਲਾਂ।
ਚੱਲ ਚੰਗਾ ਬੇਬੇ, ਮੈਂ ਤਾਂ ਜਾਨੀ ਆ, ਇਹਦਾ ਕੀ ਹੈ ਸਿੱਧਰੀ ਦਾ, ਮੇਰੇ ਮਾਰੇ ਕੁਛ ਚੱਕ ਕੇ।
ਛਦਰੀ ਹੋ ਗਈ ਤੂੰ, ਛਦਰੀ ਹੋ ਗਈ ਤੇਰੀ ਮਾਂ। ਹਾਂ, ਕੁੜੀ ਲੱਭੀ ਨੀ ਗਈ ਤੇ ਗੁੱਸਾ ਮੇਰੇ ਤੇ ਲਾਈ ਜਾਂਦੀ ਆ।
ਪਹਿਲਾਂ ਉੱਥੇ ਜਲੂਸ ਕੱਢਿਆ ਤੇ ਹੁਣ ਅੱਡੋ ਗੁਰਿਆ ਤੇ ਹੁਣ ਲੱਗ ਗਈ ਇਹਦੇ ਨਾਲ ਆਡਾ ਲਾਉਣ, ਇੱਥੇ ਹੋਰ ਸਿਆਪਾ ਕਰਾਏਂਗੀ।
ਚੁੱਪ ਕਰ ਜਾ ਬੇਬੇ, ਮੈਨੂੰ ਦੱਸਿਆ ਸੀ ਕਿਸੇ ਨੇ ਵੀ ਉਹਦੇ ਬੱਚੇ ਹੋਣਗੇ, ਕਹਿੰਦੇ ਵੀ ਤੇ ਇਹਦਾ ਜੇ ਖਰਗੋਸ਼ ਨਹੀਂ ਲਿਆਵੇ ਇਕੱਲੇ ਦਾ ਜੀ ਨਹੀਂ ਲੱਗਦਾ, ਮੈਂ ਤਾਂ ਤਾਂ ਕਹਿੰਦੀ ਸੀ।
ਚੱਪਲ ਮਾਰੂ ਲਾ ਕੇ ਮੈਂ, ਇਹ ਦੇਖ ਲੈ, ਚੁੱਪ ਕਰ ਜਾ, ਬੜੀ ਜ਼ਬਾਨ ਜੀ ਨਾ ਚਲਾ, ਸ਼ਰਮ ਨਹੀਂ ਹਯਾ ਨਹੀਂ ਮੰਨਦੀ ਹੈਗੀ।
ਤੂੰ ਚੁੱਪ।